ਵੀ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇ ਸਾਰਾ ਧਿਆਨ 'ਚ ਹੈ ਵੀ ਚੰਡੀਗੜ੍ਹ 'ਚ ਕਿਵੇਂ ਪੰਜਾਬ ਦਾ ਘਾਣ ਹੋ ਰਿਹਾ।
ਦੇਖੋ, BBMB ਦਾ ਮੁੱਦਾ ਸੀ, ਲਗਾਤਾਰ ਪੰਜਾਬ ਸਰਕਾਰ ਉਠਾ ਰਹੀ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਉਠਾ ਰਹੀ ਹੈ, ਮੈਂ ਐਪਰੀਸ਼ੀਏਟ ਕਰਦਾ। ਜਦੋਂ 2022 ਦੇ ਵਿੱਚ BBMB ਦੀ ਸਟਰਕਚਰ ਚੇਂਜ ਕਰਨ ਦੀ ਕੀਤੀ ਸੀ, ਮੈਂ ਬਹੁਤ ਬੋਲਿਆ ਸੀ ਪੰਜਾਬ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ। ਚੰਡੀਗੜ੍ਹ ਦੇ ਮੁੱਦੇ ਅੰਦਰ ਤਾਂ ਲਗਾਤਾਰ ਪਿਛਲੇ ਕਾਫੀ ਸਾਲਾਂ ਤੋਂ ਕੋਈ ਗੱਲ ਆ ਵੀ ਨਹੀਂ ਹੈ ਕਿ 2014 ਤੋਂ ਬਾਅਦ ਹੋਣ ਲੱਗਿਆ ਹੈ। ਚੰਡੀਗੜ੍ਹ ਇੱਕ ਸ਼ਹਿਰ ਨਹੀਂ ਹੈ, ਚੰਡੀਗੜ੍ਹ ਪੰਜਾਬ ਦਾ ਤਾਜ ਹੈ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਤੇ ਪੰਜਾਬ ਦੀ ਸਾਰੀ ਰਾਜਨੀਤਿਕ ਪਾਰਟੀਆਂ ਨੂੰ, ਅਗਰ ਉਹ ਵਾਕਈ ਕਹਿੰਦੇ ਵੀ ਅਸੀਂ ਪੰਜਾਬ ਦੇ ਹਿਤੈਸ਼ੀ ਹਾਂ, ਕੋਈ ਰਾਜਨੀਤਿਕ ਪਾਰਟੀ ਦੀ ਕਿਸੇ ਦੀ ਸੈਂਟਰ 'ਚ ਸਰਕਾਰ ਹੈ, ਸਾਰੇ BJP ਵਾਲੇ ਵੀ ਬੋਲਦੇ ਹੈ, ਕਾਂਗਰਸ ਵਾਲੇ ਵੀ ਬੋਲਦੇ ਹੈ, ਅਕਾਲੀ ਦਲ ਤਾਂ ਬੋਲਦਾ ਹੀ ਰਿਹਾ ਜੀ। ਔਰ ਅਸੀਂ ਲਗਾਤਾਰ, ਮੈਂ ਕੰਟੀਨਿਊਸ ਤੁਹਾਨੂੰ ਇੱਕ ਗੱਲ ਹੋਰ ਦੱਸਣ ਲੱਗਿਆ, ਜਿਹੜੇ ਕੱਲ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚੰਡੀਗੜ੍ਹ ਦੇ ਮੈਟਰ ਦੇ ਅੰਦਰ IAS ਦੇ ਮੁੱਦਾ ਉਹ ਚੱਕਿਆ, 60-40 ਦਾ ਮੁੱਦਾ ਚੱਕਿਆ ਔਰ ਉਹਨਾਂ IAS ਅਫਸਰਾਂ ਨੂੰ, ਸੀਨੀਅਰ ਮੋਸਟ ਅਫਸਰਾਂ ਨੂੰ ਕਿਸ ਤਰੀਕੇ ਨਾਲ ਖੁੱਡੇ ਲਾਈਨ ਲਗਾਇਆ, ਉਹ ਸਾਰੇ ਮੁੱਦੇ ਸਟ੍ਰੇਟ ਫਾਰਵਰਡ CM ਸਾਹਿਬ ਨੇ ਚੱਕੇ। ਅਗਰ ਪੰਜਾਬ ਸਰਕਾਰ ਨੇ ਔਰ ਪੰਜਾਬ ਦੀਆਂ ਸਾਰੀ ਰਾਜਨੀਤਿਕ ਪਾਰਟੀਆਂ ਨੇ ਚੰਡੀਗੜ੍ਹ ਦੇ ਮੁੱਦੇ ਨੂੰ ਨਹੀਂ ਆਇਆ, ਤਾਂ ਅਗਲਾ ਐਪੀਸੋਡ ਤੁਸੀਂ ਇਸੇ ਤਰੀਕੇ ਨਾਲ ਚੰਡੀਗੜ੍ਹ ਦਾ ਦੇਖੋਗੇ ਵੀ ਇੱਕ ਵੀ ਅਫਸਰ ਇੱਥੇ ਜਿਹੜਾ ਹੈ ਉਹ ਚੰਡੀਗੜ੍ਹ ਦੇ ਵਿੱਚ ਪੰਜਾਬ ਦਾ ਨਹੀਂ ਹੋਵੇਗਾ।
ਦੇਖੋ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾਂ ਨੇ ਬੜਾ ਸਪਸ਼ਟ ਕਿਹਾ ਨਰਿੰਦਰ ਮੋਦੀ ਹੋਣਾਂ ਨੂੰ ਵੀ ਰੀਆਰਗੇਨਾਈਜੇਸ਼ਨ ਐਕਟ ਇਹ ਕਹਿੰਦਾ ਵੀ 60% ਪੰਜਾਬ ਦੇ, 40% ਹਰਿਆਣੇ ਦੇ ਹੋਣੇ ਚਾਹੀਦੇ, ਪਰ ਇਹਨੂੰ ਪੂਰੀ ਤਰ੍ਹਾਂ ਤਹਿਸ ਨਹਿਸ ਕਰ ਦਿੱਤਾ। ਨੀਤੀ ਆਯੋਗ ਦੀ ਮੀਟਿੰਗ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਉੱਥੇ ਮੌਜੂਦ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਮੂਹਰੇ ਪੰਜਾਬ ਦੇ ਦੁਖਾਂਤਾਂ ਦਾ ਜਿਹੜਾ ਬਿਰਤਾਂਤ ਕੀਤਾ, ਉਹਦੇ ਤੋਂ ਬੜਾ ਸਾਫ਼ ਜ਼ਾਹਰ ਹੋ ਗਿਆ ਵੀ BBMB ਦੇ ਮੁੱਦੇ ਤੇ, SYL ਤੇ ਪਾਣੀਆਂ ਦੇ ਮੁੱਦੇ ਤੇ, ਪੰਜਾਬ ਦੇ ਉਜੜੇ ਉਦਯੋਗ ਦੇ ਮੁੱਦੇ ਤੇ ਔਰ ਇਸੇ ਤਰ੍ਹਾਂ ਬਾਰਡਰ ਏਰੀਏ 'ਚ ਜਿਹੜੇ ਕਿਸਾਨ ਨੇ ਉਹਨਾਂ ਦਾ ਕਿਵੇਂ ਉਜਾੜੇ ਹੁੰਦੇ ਆ, ਇਹ ਮੁੱਦਾ ਔਰ ਇਸ ਤੋਂ ਅਹਿਮ ਮੁੱਦਾ ਜਿਹੜਾ ਸਭ ਤੋਂ ਵੱਧ ਹੈ ਚੰਡੀਗੜ੍ਹ ਦੇ ਮੁੱਦੇ ਤੇ ਖੁੱਲ੍ਹ ਕੇ ਬੋਲੇ। ਔਰ ਮੁੱਖ ਮੰਤਰੀ ਦੇ ਇਹਨਾਂ ਬੋਲਾਂ ਨੇ ਬੜਾ ਸਾਫ਼ ਕਰ ਦਿੱਤਾ ਵੀ ਭਾਵੇਂ ਇਹ ਮੁੱਦੇ ਜਿਹੜੇ ਨੇ ਰੂਟੀਨ 'ਚ ਚਰਚਾ 'ਚ ਨਹੀਂ ਆਉਂਦੇ, ਰੂਟੀਨ 'ਚ ਤੇ ਜਿਹੜੇ ਸਿਆਸਤਦਾਨ ਨੇ ਇੱਕ ਦੂਸਰੇ ਵਿਰੁੱਧ ਨਿੱਜੀ ਟਿੱਪਣੀਆਂ ਕਰਨ ਤੱਕ ਹੀ ਸੀਮਤ ਨੇ, ਪਰ ਇਹ ਸੱਚ ਉਜਾਗਰ ਹੋ ਗਿਆ ਵੀ ਇਹ ਚਾਰ ਪੰਜ ਮੁੱਦੇ ਪੰਜਾਬ ਲਈ ਬਹੁਤ ਵੱਡੇ ਦੁਖਾਂਤ ਨੇ।
ਤੇ ਅੱਜ ਆਪਾਂ ਗੱਲ ਕਰਾਂਗੇ ਚੰਡੀਗੜ੍ਹ ਦੇ ਮੁੱਦੇ ਤੇ। ਭਗਵੰਤ ਸਿੰਘ ਮਾਨ ਨੇ ਨਰਿੰਦਰ ਮੋਦੀ ਹੁਣਾਂ ਮੂਹਰੇ ਤੱਥ ਰੱਖੇ ਵੀ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ। ਰੀਆਰਗੇਨਾਈਜੇਸ਼ਨ ਐਕਟ 1966 ਬੜਾ ਸਪਸ਼ਟ ਕਹਿੰਦਾ ਵੀ ਇੱਥੇ 60% ਪੰਜਾਬ ਦੇ ਤੇ 40% ਹਰਿਆਣੇ ਦੇ ਅਧਿਕਾਰੀ ਮੁਲਾਜ਼ਮ ਚਾਹੀਦੇ ਨੇ, ਪਰ CM ਮਾਨ ਨੇ ਕਿਹਾ ਇਸ ਦੇ ਉਲਟ ਇੱਥੇ ਹੋਰ ਰਾਜਾਂ ਦੇ ਅਧਿਕਾਰੀ ਨਿਯੁਕਤ ਕਰਕੇ ਤੇ ਪੰਜਾਬ ਦੇ ਹੱਕਾਂ ਦਾ ਘਾਣ ਕੀਤਾ ਜਾ ਰਿਹਾ। ਇਸ ਮੁੱਦੇ ਤੇ ਅੱਜ ਚਰਚਾ ਕਰਨ ਲਈ ਸੱਦਿਆ ਰਣਬੀਰ ਕੁਮਾਰ, ਜਿਹੜੇ ਪੰਜਾਬ ਤੋਂ ਯੂਟੀ ਵਿੱਚ ਬਤੌਰ ਡੈਪੂਟੇਸ਼ਨ ਅਧਿਆਪਕ ਨੇ ਔਰ ਪੰਜਾਬ ਦੇ ਡੈਪੂਟੇਸ਼ਨ ਕੋਟੇ ਦੇ ਮੁੱਦੇ ਤੇ, ਪੰਜਾਬ ਦੇ ਮੁੱਦਿਆਂ ਤੇ ਖੁੱਲ੍ਹ ਕੇ ਬੋਲਦੇ ਨੇ। ਅਕਸਰ ਪੰਜਾਬ ਸਰਕਾਰ ਕੋਲ ਵੀ ਪਹੁੰਚ ਕਰਦੇ ਨੇ, ਹਰਿਆਣਾ ਸਰਕਾਰ ਕੋਲ ਵੀ ਪਹੁੰਚ ਕਰਦੇ ਨੇ ਔਰ ਯੂਟੀ ਪ੍ਰਸ਼ਾਸਨ ਨਾਲ ਵੀ ਲੜਦੇ ਨੇ। ਉਹਨਾਂ ਨਾਲ ਚਰਚਾ ਕਰਾਂਗੇ। ਰਣਬੀਰ ਜੀ, ਇਹ ਗੱਲ ਖੁੱਲ੍ਹ ਕੇ ਸਾਫ਼ ਹੋ ਗਈ, ਆਪਾਂ ਬਹੁਤ ਵਾਰੀ ਡਿਸਕਸ਼ਨ ਵੀ ਕੀਤੀ ਹੈ, ਤੁਸੀਂ ਵੀ ਬਹੁਤ ਸੰਘਰਸ਼ ਕਰਦੇ ਰਹੇ ਇਹਦੇ ਲਈ, ਵੀ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇ ਸਾਰਾ ਧਿਆਨ 'ਚ ਹੈ ਵੀ ਚੰਡੀਗੜ੍ਹ 'ਚ ਕਿਵੇਂ ਪੰਜਾਬ ਦਾ ਘਾਣ ਹੋ ਰਿਹਾ, ਕਿਉਂਕਿ ਜਿਹੜੇ ਮੁੱਦੇ ਕੱਲ੍ਹ ਉਠਾਏ ਨੇ ਨੀਤੀ ਆਯੋਗ ਦੀ ਮੀਟਿੰਗ 'ਚ ਪ੍ਰਾਈਮ ਮਿਨਿਸਟਰ ਦੇ ਸਾਹਮਣੇ ਭਗਵੰਤ ਸਿੰਘ ਮਾਨ ਨੇ, ਉਹਦੇ ਤੋਂ ਇਹ ਸਾਫ਼ ਹੈ ਵੀ ਸਰਕਾਰ ਨੂੰ ਸਾਰਾ ਕੁਝ ਪਤਾ ਹੈ, ਪੰਜਾਬ ਸਰਕਾਰ ਨੂੰ। ਔਰ ਇਹ ਉਠਾਉਣ ਦਾ ਭਾਵ ਹੀ ਇਹ ਹੈ ਵੀ ਕਿਤੇ ਨਾ ਕਿਤੇ ਦਰਦ ਸਰਕਾਰ ਨੂੰ ਹੈਗਾ ਵੀ ਸਾਡੇ ਨਾਲ ਧੱਕਾ ਹੋ ਰਿਹਾ। ਕੀ ਲੱਗਦਾ ਵੀ ਜਿਹੜਾ ਇਹ ਮੁੱਦਾ ਉਠਾਇਆ, ਇਹਦੇ ਨਾਲ ਹੁਣ ਮਸਲਾ ਹੱਲ ਹੋ ਜਾਊਗਾ?
ਦੇਖੋ ਤਰਲੋਚਨ ਜੀ, ਪਹਿਲਾਂ ਤਾਂ ਤੁਹਾਡੇ ਚੈਨਲ ਦੇ ਦਿਨ ਭਰ ਦੇ ਸਾਰੇ ਪੰਜਾਬੀਆਂ ਦੇ ਜਿਹੜੇ ਪ੍ਰਸ਼ੰਸਕ ਨੇ, ਸਰੋਤੇ ਨੇ, ਉਹਨਾਂ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਬੜਾ ਵਧੀਆ ਟੌਪਿਕ ਜਿਹੜਾ ਔਰ ਤੁਹਾਡੇ ਅੱਜ ਸਟਾਰਟਿੰਗ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਇੱਕ ਚੰਡੀਗੜ੍ਹ ਦੇ ਮੁੱਦੇ ਦੀ ਅਹਿਮੀਅਤ ਨੂੰ ਸਮਝਿਆ, ਔਰ ਉਹਨੂੰ ਨੈਸ਼ਨਲ ਪੱਧਰ ਤੇ, ਉਹ ਵੀ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਦੇ ਅੱਗੇ ਜਿਹੜਾ ਸਾਫ਼ ਸ਼ਬਦਾਂ ਦੇ ਵਿੱਚ ਜਿਹੜਾ ਹੈ ਇੱਕ ਛੋਟੀ ਜਿਹੀ ਚੀਜ਼ ਵੀ ਉਹਨਾਂ ਨੇ ਉਹ ਜਿਹੜਾ ਹੈ ਉਹ ਲੈ ਕੇ ਆਏ।
ਨੈਸ਼ਨਲ ਪੱਧਰ ਤੇ ਉਭਾਰਿਆ।
ਮਤਲਬ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਰਾਹੀਂ ਉਹਨਾਂ ਨੂੰ ਜਿਹੜਾ ਹੈ ਵਧਾਈ ਵੀ ਦਿੰਦਾ ਔਰ ਪਰ ਉਹਦੇ ਨਾਲ ਮੈਂ ਇੱਕ ਪ੍ਰਾਰਥਨਾ ਵੀ ਕਰਦਾ। ਮੁੱਦਾ ਇੱਕ ਵਾਰ ਉਠਾਉਣ ਦੇ ਨਾਲ ਹੱਲ ਨਹੀਂ ਹੁੰਦਾ ਜੀ। ਦੇਖੋ, BBMB ਦਾ ਮੁੱਦਾ ਸੀ, ਲਗਾਤਾਰ ਪੰਜਾਬ ਸਰਕਾਰ ਉਠਾ ਰਹੀ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਉਠਾ ਰਹੀ ਹੈ, ਮੈਂ ਐਪਰੀਸ਼ੀਏਟ ਕਰਦਾ ਹਾਂ। ਕਾਸ਼ ਇਹ ਬਹੁਤ ਪਹਿਲਾਂ ਕਰ ਜਾਂਦੇ। ਜਦੋਂ 2022 ਦੇ ਵਿੱਚ BBMB ਦੀ ਸਟਰਕਚਰ ਚੇਂਜ ਕਰਨ ਦੀ ਕੀਤੀ ਸੀ, ਮੈਂ ਬਹੁਤ ਬੋਲਿਆ ਸੀ ਪੰਜਾਬ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ। ਚੰਡੀਗੜ੍ਹ ਦੇ ਮੁੱਦੇ ਅੰਦਰ ਤਾਂ ਲਗਾਤਾਰ ਪਿਛਲੇ ਕਾਫੀ ਸਾਲਾਂ ਤੋਂ ਕੋਈ ਗੱਲ ਆ ਵੀ ਨਹੀਂ ਹੈ ਕਿ 2014 ਤੋਂ ਬਾਅਦ ਹੋਣ ਲੱਗਿਆ। ਜਦੋਂ ਦਾ 1966 ਦੇ ਵਿੱਚ ਰੀਆਰਗੇਨਾਈਜੇਸ਼ਨ ਐਕਟ ਬਣਾਇਆ, ਉਹਦੇ ਵਿੱਚ ਇਹੋ ਜਿਹੇ ਕਈ ਕਲੌਜ਼ ਪਾਏ ਜਿਨ੍ਹਾਂ ਨੂੰ ਸਾਡਾ ਜਿਹੜਾ ਪੰਜਾਬ ਸਟੇਟ ਹੈ ਉਹ ਮਤਲਬ ਸੈਂਟਰ ਗਵਰਨਮੈਂਟ ਦੇ ਮਤਲਬ ਹੱਥ ਫੈਲਾਣਾ, ਕੋਈ ਵੀ ਫੈਸਲਾ ਜਿਹੜਾ ਲਾਗੂ ਕਰਾਉਣਾ ਹੈ, ਇਹਨਾਂ ਨੂੰ ਉੱਥੇ ਗੁਹਾਰ ਲਗਾਉਣੀ ਪਏਗੀ।
ਜਦਕਿ ਜਿਹੜੀ ਚੰਡੀਗੜ੍ਹ ਹੈ, ਉਹ ਪੰਜਾਬ ਦੀ ਰਾਜਧਾਨੀ ਐਕਟ ਦੇ ਦੁਆਰਾ ਬਣੀ ਹੋਈ ਹੈ, ਜਿਹੜੇ ਪੰਜਾਬ ਨਿਊ ਕੈਪੀਟਲ ਐਕਟ 1952 ਉਹਦੇ ਅੰਤਰਗਤ
ਔਰ 28 ਪੰਜਾਬੀ ਪਿੰਡ ਉਜਾੜ ਕੇ,
ਔਰ 28 ਪੰਜਾਬੀ ਪਿੰਡ ਉਜਾੜ ਕੇ। ਔਰ ਸਭ ਤੋਂ ਵੱਡੀ ਗੱਲ ਦੇਖੋ ਤਰਲੋਚਨ ਜੀ, ਚੰਡੀਗੜ੍ਹ ਇੱਕ ਸ਼ਹਿਰ ਨਹੀਂ ਹੈ, ਚੰਡੀਗੜ੍ਹ ਪੰਜਾਬ ਦਾ ਤਾਜ ਹੈ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਤੇ ਪੰਜਾਬ ਦੀ ਸਾਰੀ ਰਾਜਨੀਤਿਕ ਪਾਰਟੀਆਂ ਨੂੰ, ਅਗਰ ਉਹ ਵਾਕਈ ਕਹਿੰਦੇ ਵੀ ਅਸੀਂ ਪੰਜਾਬ ਦੇ ਹਿਤੈਸ਼ੀ ਹਾਂ, ਕੋਈ ਰਾਜਨੀਤਿਕ ਪਾਰਟੀ ਦੀ ਕਿਸੇ ਦੀ ਸੈਂਟਰ 'ਚ ਸਰਕਾਰ ਹੈ, ਸਾਰੇ ਬੀਜੇਪੀ ਵਾਲੇ ਵੀ ਬੋਲਦੇ ਹੈ, ਕਾਂਗਰਸ ਵਾਲੇ ਵੀ ਬੋਲਦੇ ਹੈ, ਅਕਾਲੀ ਦਲ ਤਾਂ ਬੋਲਦਾ ਹੀ ਰਿਹਾ ਜੀ। ਤੇ ਮੈਂ ਤੁਹਾਡੇ ਚੈਨਲ ਦੇ ਰਾਹੀਂ ਉਹਨਾਂ ਨੂੰ ਗੁਜ਼ਾਰਿਸ਼ ਕਰਦਾ ਗਾ, ਇਹਨੂੰ ਧਰਾਤਲ ਤੇ ਵੀ ਲੈ ਕੇ ਆਓ ਨਾ। ਇੱਕ ਬਿਆਨ ਦੇ ਕੇ ਤੁਸੀਂ ਸਟੇਟਮੈਂਟਾਂ ਦੇ ਕੇ ਪਿੱਛੇ ਹਟ ਜਾਂਦੇ ਹੋ। ਔਰ ਅਸੀਂ ਲਗਾਤਾਰ, ਮੈਂ ਕੰਟੀਨਿਊਸ ਤੁਹਾਨੂੰ ਇੱਕ ਗੱਲ ਹੋਰ ਦੱਸਣ ਲੱਗਿਆ, ਜਿਹੜੇ ਕੱਲ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚੰਡੀਗੜ੍ਹ ਦੇ ਮੈਟਰ ਦੇ ਅੰਦਰ ਆਈਏਐਸ ਦੇ ਮੁੱਦਾ ਉਹ ਚੱਕਿਆ, 60-40 ਦਾ ਮੁੱਦਾ ਚੱਕਿਆ, ਔਰ ਉਹਨਾਂ ਆਈਏਐਸ ਅਫਸਰਾਂ ਨੂੰ, ਸੀਨੀਅਰ ਮੋਸਟ ਅਫਸਰਾਂ ਨੂੰ ਕਿਸ ਤਰੀਕੇ ਨਾਲ ਖੁੱਡੇ ਲਾਈਨ ਲਗਾਇਆ, ਉਹ ਸਾਰੇ ਮੁੱਦੇ ਸਟ੍ਰੇਟ ਫਾਰਵਰਡ CM ਸਾਹਿਬ ਨੇ ਚੱਕੇ। ਔਰ ਉਹ ਤੁਹਾਨੂੰ ਮੈਂ ਇੰਟਰਸਟਿੰਗ ਗੱਲ ਦੱਸਣ ਲੱਗਿਆ, ਸਾਰੇ 9 ਪੁਆਇੰਟ ਏਜੰਡਾ ਮੈਂ ਬਣਾ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਔਰ ਚੀਫ ਸੈਕਟਰੀ ਸਰ ਨੂੰ ਮੈਂ ਸਬਮਿਟ ਕੀਤਾ ਸੀ ਦਸੰਬਰ 2024 ਦੇ ਵਿੱਚ। ਲਗਾਤਾਰ ਮੈਂ ਤਿੰਨ ਵਾਰ, ਚਾਰ ਵਾਰ ਮਹਾਮਹਿਮ ਰਾਜਪਾਲ ਸਾਹਿਬ ਨੂੰ ਵੀ ਮਿਲਿਆ ਮੈਂ।
ਸਵਾਲ ਤੇ ਇਹ ਪੈਦਾ ਹੁੰਦਾ ਰਣਬੀਰ ਜੀ, ਮੰਨ ਲੈਂਦੇ ਆ CM ਸਾਹਿਬ ਨੇ ਮੁੱਦਾ ਉਠਾਇਆ, ਚੰਗੀ ਗੱਲ ਹੈ, ਵੱਡੀ ਗੱਲ ਹੈ, ਇੱਕ ਪ੍ਰਾਈਮ ਮਿਨਿਸਟਰ ਸਾਹਮਣੇ ਉਠਾਇਆ, ਉਹ ਮੰਨੇ ਨਾ, ਨਰਿੰਦਰ ਮੋਦੀ ਨੂੰ ਮੰਨਣ ਨਾ ਮੰਨਣ, ਪਰ ਇੱਕ ਵਾਰੀ ਗੱਲ ਉਭਾਰਤੀ ਮਾਨ ਸਾਹਿਬ ਨੇ। ਹੁਣ ਦੋ ਆਪਾਂ BBMB ਵੀ ਨਾਲ ਜੋੜ ਲੈਂਦੇ ਆ। BBMB ਤੇ ਬਹੁਤ ਲੜਾਈ ਲੜੀ ਹੈ ਪੰਜਾਬ ਸਰਕਾਰ ਨੇ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਪਰ BBMB 'ਚ ਜਿਹੜੀਆਂ 2000 ਤੋਂ ਵੱਧ ਪੋਸਟਾਂ ਖਾਲੀ ਨੇ ਪੰਜਾਬ ਦੀਆਂ, ਕਿਉਂ ਨਹੀਂ ਭਰੀਆਂ? ਇਹਦਾ ਜ਼ਿੰਮੇਵਾਰ ਕੌਣ ਹੈ? ਔਰ ਚੰਡੀਗੜ੍ਹ 'ਚ 60% ਡੈਪੂਟੇਸ਼ਨ ਕੋਟੇ ਦੀ ਥਾਂ ਤੇ ਹੁਣ ਰਹਿ ਗਿਆ 2% ਦੇ ਕਰੀਬ, 58% ਨੂੰ ਖੋਰਾ ਲਾਤਾ, ਕਹਿ ਸਕਦੇ ਹਾਂ ਵੀ ਇੱਕ ਸਾਜ਼ਿਸ਼ ਤਹਿਤ ਲਾਇਆ। ਪਰ ਜਿਹੜੀਆਂ ਉੱਥੇ ਪੋਸਟਾਂ ਅਹਿਮ ਸਾਡੀਆਂ ਹੈਗੀਆਂ ਨੇ, ਕੁਝ ਪੋਸਟਾਂ ਤੇ ਅਸੀਂ ਸਾਲਾਂ ਬੱਧੀ ਪੈਨਲ ਨਹੀਂ ਭੇਜਿਆ, ਔਰ ਯੂਟੀ ਨੂੰ ਵੀ ਮੌਕਾ ਦੇ ਦਿੱਤਾ, BBMB ਨੂੰ ਮੌਕਾ ਦੇ ਦਿੱਤਾ, ਉਹਨਾਂ ਨੇ ਆਪਣੇ ਬੰਦੇ ਭਰਤੀ ਕਰ ਲਏ। ਇਹਦੇ ਲਈ ਅਸੀਂ ਵੀ ਕਸੂਰਵਾਰ ਹਾਂ।
ਬਿਲਕੁਲ, ਤੁਸੀਂ ਬਿਲਕੁਲ ਵਧੀਆ ਗੱਲ ਕੀਤੀ ਹੈ ਤਰਲੋਚਨ ਜੀ। ਬਿਲਕੁਲ ਸਭ ਤੋਂ ਵੱਡਾ ਫਾਲਟ ਸਾਡਾ ਹੈ। ਮੈਂ ਸਰ ਲਗਾਤਾਰ ਕੰਟੀਨਿਊਸ ਲਿਖ ਰਿਹਾ 2017-18 ਤੋਂ ਵੀ ਜੋ ਡੈਪੂਟੇਸ਼ਨ ਕੋਟੇ ਦੀ BBMB ਦੇ ਅੰਦਰ, ਚੰਡੀਗੜ੍ਹ ਦੇ ਅੰਦਰ ਪੋਸਟਾਂ ਹੈ, ਉਹਨੂੰ ਭਰੀਆਂ ਜਾਣ। ਹੁਣ ਤੁਸੀਂ ਦੇਖੋ, ਹਰਿਆਣੇ ਦੇ ਨੇ, ਉਹਨਾਂ ਨੇ ਆਪਣੇ ਕੋਟੇ ਦੀ ਇੱਕ ਸਪੈਸ਼ਲ ਜਿਹੜਾ ਹੈ ਉਹਨਾਂ ਨੇ ਕਲੋਜ਼ ਪਾਇਆ ਵੀ ਪਹਿਲਾਂ ਜਿਹੜਾ ਇਰੀਗੇਸ਼ਨ ਅਸੀਂ ਭਰਤੀ ਕਰਾਂਗੇ ਤੇ ਤੁਸੀਂ 15 ਸਾਲ ਉੱਥੇ ਘੱਟੋ ਘੱਟ ਤੁਹਾਨੂੰ BBMB ਦੇ ਵਿੱਚ ਲਾਣਾ ਪਏਗਾ।
ਵਿਸ਼ੇਸ਼ ਭਰਤੀ ਨਿਯਮ ਬਣਾ ਕੇ ਭਰਤੀ ਕੀਤੇ BBM ਚ ਭੇਜਣ ਲਈ।
ਨਿਯਮ ਬਣਾ ਕੇ ਭੇਜਣ ਲਈ।
ਕਿੰਨੀ ਸਿਆਣਪ ਆ ਹਰਿਆਣਾ ਸਰਕਾਰ ਦੀ।
ਤੁਸੀਂ ਦੇਖੋ ਕਿਉਂ ਔਰ ਪੈਸੇ ਅਸੀਂ ਦੇ ਰਹੇ ਹਾਂ।
ਔਰ ਰਣਬੀਰ ਜੀ, ਮੈਂ ਦੱਸਣਾ ਚਾਹੁੰਦਾ, ਮੈਂ ਉਦੋਂ ਪੰਜਾਬੀ ਟ੍ਰਿਬਿਊਨ 'ਚ ਸੀ, ਮੈਂ ਇਸ ਮੁੱਦੇ ਤੇ ਬਹੁਤ ਸਟੋਰੀਆਂ ਕੀਤੀਆਂ। ਮੈਂ ਉਸ ਵੇਲੇ ਦੇ ਜਿਹੜੇ ਮੰਤਰੀ ਸੀ ਸ਼ਰਨਜੀਤ ਸਿੰਘ ਢਿੱਲੋਂ, ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਉਹਨਾਂ ਕੋਲ ਜਾ ਕੇ ਇਹ ਗੱਲ ਉਠਾਈ। ਉਸ ਵੇਲੇ ਦੇ ਜਿਹੜੇ ਸੈਕਟਰੀ ਸੀ ਸਿੰਚਾਈ ਕਾਹਨ ਸਿੰਘ ਪੰਨੂ, ਉਹਨਾਂ ਕੋਲ ਗੱਲ ਉਠਾਈ। ਉਸ ਵੇਲੇ ਦੇ ਜਿਹੜੇ ਇੰਜੀਨੀਅਰ ਇਨ ਚੀਫ ਸੀ ਇਰੀਗੇਸ਼ਨ ਡਿਪਾਰਟਮੈਂਟ ਦੇ AS Dullat ਸਾਹਿਬ, ਉਹਨਾਂ ਕੋਲ ਮੁੱਦਾ ਉਠਾਇਆ। ਔਰ ਪੰਨੂ ਸਾਹਿਬ ਨੇ, ਡੁਲਟ ਸਾਹਿਬ ਨੇ ਇਹਦੀ ਪ੍ਰਪੋਜ਼ਲ ਵੀ ਬਣਾਈ ਵੀ BBMB 'ਚ ਬੰਦੇ ਭੇਜਣ ਲਈ, ਇੰਜੀਨੀਅਰ ਮੁਲਾਜ਼ਮ ਭੇਜਣ ਲਈ ਆਪਣੇ ਕੋਟੇ ਦੇ ਵਿਸ਼ੇਸ਼ ਇੱਕ ਭਰਤੀ ਕੀਤੀ ਜਾਵੇ, ਜਿਹਦੇ 'ਚ ਕਲੌਜ਼ ਪਾਤੀ ਜਾਵੇ ਵੀ ਇਸ ਭਰਤੀ 'ਚ ਜਿਹੜੇ ਚੁਣੇ ਜਾਣਗੇ ਮੁਲਾਜ਼ਮ, ਉਹ 15 ਸਾਲ BBMB 'ਚ ਰਹਿਣਗੇ। ਪਰ ਸਰਕਾਰ ਨੇ ਕੀਤਾ ਹੀ ਕੁਛ ਨਹੀਂ।
ਸਰ, ਬਿਲਕੁਲ ਤੁਸੀਂ ਠੀਕ ਗੱਲ ਕਹਿ ਰਹੇ ਹੋ। ਬਾਰ-ਬਾਰ ਜਿਹੜਾ ਹੈਗਾ ਨਾ, ਬਾਰ-ਬਾਰ ਜਿਹੜੇ ਹੁਣ ਤੁਸੀਂ ਹੁਣ ਦੇਖੋ, ਛੋਟੇ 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 ਉਹ ਐਕਟ ਕਰਦੇ ਰਹੇ BBMB ਦੇ ਵਿੱਚ। ਅੱਜ ਕੀ ਹੋਇਆ? ਅੱਜ ਸਾਰਾ ਪੰਜਾਬ ਜਿਹੜਾ, ਸਾਰੀ ਪੰਜਾਬ ਸਰਕਾਰ ਲੱਗੀ ਹੋਈ ਨਾ। ਇਹ ਅਗਰ ਸਟਾਰਟਿੰਗ ਦੇ ਵਿੱਚ ਤੁਸੀਂ ਲੱਗਿਆ ਤੇ ਕੀ ਨੌਬਤ ਆਂਦੀ? ਮੈਂ ਤੁਹਾਨੂੰ ਅਗਲਾ ਔਰ ਤੁਹਾਡੇ ਚੈਨਲ ਦੇ ਰਾਹੀਂ ਫਿਰ ਭਵਿੱਖਬਾਣੀ ਕਰਨ ਲੱਗਿਆ, ਅਗਰ ਪੰਜਾਬ ਸਰਕਾਰ ਨੇ ਔਰ ਪੰਜਾਬ ਦੀਆਂ ਸਾਰੀ ਰਾਜਨੀਤਿਕ ਪਾਰਟੀਆਂ ਨੇ ਚੰਡੀਗੜ੍ਹ ਦੇ ਮੁੱਦੇ ਨੂੰ ਨਹੀਂ ਆਇਆ, ਤਾਂ ਅਗਲਾ ਐਪੀਸੋਡ ਤੁਸੀਂ ਇਸੇ ਤਰੀਕੇ ਨਾਲ ਚੰਡੀਗੜ੍ਹ ਦਾ ਦੇਖੋਗੇ ਵੀ ਇੱਕ ਵੀ ਅਫਸਰ ਇੱਥੇ ਜਿਹੜਾ ਹੈ ਉਹ ਚੰਡੀਗੜ੍ਹ ਦੇ ਵਿੱਚ ਪੰਜਾਬ ਦਾ ਨਹੀਂ ਹੋਵੇਗਾ।
ਹੁਣ ਰਣਬੀਰ ਜੀ, ਕਿਹੜੀ ਕੋਈ ਖਾਸ ਗੱਲ ਹੈ? ਪਹਿਲਾਂ ਮੈਂ ਦੱਸ ਹੀ ਚੁੱਕਾ, 58% ਸਾਡਾ ਕੋਟਾ ਜਿਹੜਾ ਮੁਲਾਜ਼ਮ ਦਾ ਖੋਰਤਾ ਇਹਨਾਂ ਨੇ ਖਾ ਲਿਆ। ਔਰ ਜਿਵੇਂ ਤੁਹਾਨੂੰ ਪਤਾ ਹੀ ਹੈ, 11 IAS ਅਫਸਰਾਂ ਵਿੱਚੋਂ UT cadre ਦੇ 6 ਨੇ ਤੇ ਪੰਜਾਬ ਦੇ ਕੇਵਲ 2 ਨੇ, ਹਰਿਆਣੇ ਦੇ 2 ਨੇ, ਇੱਕ ਪੰਜਾਬ ਦੀ ਪੋਸਟ ਖਾਲੀ ਹੈ। ਸਾਡੇ ਪੱਲੇ ਰਹਿ ਕੀ ਗਿਆ?
ਸਰ, ਮੈਂ ਇਹੀ ਤਾਂ ਚੀਕਾਂ ਮਾਰ ਰਿਹਾ ਸਰ, ਮੈਂ ਲਗਾਤਾਰ ਮੈਂ ਗਵਰਨਰ ਸਾਹਿਬ ਨੂੰ ਮਿਲ ਕੇ ਆਇਆ ਪਰਸਨਲੀ। ਮੈਂ ਕਿਹਾ ਸਰ, ਤੁਸੀਂ ਐਡਮਿਨਿਸਟ੍ਰੇਟਰ ਹੋ ਚੰਡੀਗੜ੍ਹ ਦੇ, ਪਰ ਉਹਦੇ ਨਾਲ ਤੁਸੀਂ ਸਭ ਤੋਂ ਵੱਡੇ ਸਾਡੇ ਪੰਜਾਬ ਦੇ ਅਭਿਭਾਵਕ ਹੋ, ਮਤਲਬ ਪੰਜਾਬ ਦੇ ਅਧਿਕਾਰੀਆਂ ਦੀ ਰੱਖਿਆ ਕਰਨੀ ਵੀ ਜਿਹੜੀ ਹੈ ਉਹ ਤੁਹਾਡੀ ਡਿਊਟੀ ਹੈ। ਉਹਨਾਂ ਨੇ, ਮੈਂ ਤੁਹਾਨੂੰ ਤੁਹਾਡੇ ਚੈਨਲ ਦੇ ਰਾਹੀਂ, ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਮੇਰੀ ਜਿਹੜੀ ਹੈ ਉਹ ਗੱਲ ਸੁਣੀ।
ਵਧੀਆ ਤਰੀਕੇ ਨਾਲ ਸੁਣਦੇ ਤੇ ਹੈਗੇ ਨੇ ਜੀ, ਕਰਦੇ ਤੇ ਕੁਛ ਨਹੀਂ ਨਾ।
ਹੁਣ ਮੈਂ ਤੁਹਾਨੂੰ ਲੇਟੈਸਟ ਜਿਹੜੀ ਲਾਸਟ ਮੇਰੀ ਮੀਟਿੰਗ ਹੋਈ ਹੈ, ਪਿਛਲੇ ਮਹੀਨੇ ਮੇਰੀ ਅਪ੍ਰੈਲ ਦੇ ਵਿੱਚ ਜਿਹੜੀ ਮੀਟਿੰਗ ਹੈ ਗਵਰਨਰ ਸਾਹਿਬ ਦੇ ਨਾਲ ਹੋਈ ਹੈ, ਆਲਮੋਸਟ ਅੱਧਾ ਘੰਟਾ ਉਹਨਾਂ ਨੇ ਪੂਰੀ ਡਿਸਕਸ਼ਨ, ਉਹਨਾਂ ਨੂੰ ਵੀ ਗਲਤ ਜਿਹੜੀ ਹੈ ਉਹ ਫੀਡਬੈਕ ਦਿੱਤਾ ਹੋਇਆ ਸੀ। ਜਦੋਂ ਉਹਨਾਂ ਨੂੰ ਮੈਂ ਫੈਕਟ ਰੱਖੇ, ਫਿਰ ਉਹਨਾਂ ਦੇ ਧਿਆਨ ਹੈ ਵੀ ਨਹੀਂ, ਮਤਲਬ ਇਹ ਠੀਕ ਕਹਿ ਰਿਹਾ। ਫਿਰ ਉਹਨਾਂ ਨੇ ਆਪਣੇ ਇੱਕ ਉੱਚ ਅਧਿਕਾਰੀ ਨੂੰ ਬੁਲਾਇਆ ਔਰ ਉਹਦੀ ਡਿਊਟੀ ਲਗਾਈ, ਔਰ ਉਸ ਤੋਂ ਬਾਅਦ ਮੈਂ ਥੋੜਾ ਜਿਹਾ ਚੇਂਜਿੰਗ ਦੇਖੀ ਹੈ ਜੀ।
ਦੇਖੋ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾਂ ਨੇ ਬੜਾ ਸਪਸ਼ਟ ਕਿਹਾ ਨਰਿੰਦਰ ਮੋਦੀ ਹੋਣਾਂ ਨੂੰ ਵੀ ਰੀਆਰਗੇਨਾਈਜੇਸ਼ਨ ਐਕਟ ਇਹ ਕਹਿੰਦਾ ਵੀ 60% ਪੰਜਾਬ ਦੇ, 40% ਹਰਿਆਣੇ ਦੇ ਹੋਣੇ ਚਾਹੀਦੇ, ਪਰ ਇਹਨੂੰ ਪੂਰੀ ਤਰ੍ਹਾਂ ਤਹਿਸ ਨਹਿਸ ਕਰ ਦਿੱਤਾ।
ਤੁਸੀਂ ਬੜੀ ਵਧੀਆ ਗੱਲ ਕਹੀ ਹੈ ਸਰ, ਜਿਹੜੀ ਤੁਸੀਂ ਇਹਨਾਂ ਨਵੇਂ ਰਿਕਰੂਟਮੈਂਟ ਰੂਲਸ ਬਣਾ ਰਹੇ ਨੇ, ਮੈਂ ਉਹਦੇ ਵਾਸਤੇ ਪਿਛਲੇ 2022 ਤੋਂ, ਕਿਉਂਕਿ 1 ਅਪ੍ਰੈਲ 2022 ਤੋਂ ਜਦੋਂ ਸੈਂਟਰ ਪੇ ਸਕੇਲ ਲਗਾਇਆ ਤਾਂ ਇਹਨਾਂ ਨੇ ਕਿਹਾ ਜੀ ਨਵੇਂ ਰਿਕਰੂਟਮੈਂਟ ਰੂਲ ਬਣਾਵਾਂਗੇ। ਇਹਨਾਂ ਨੇ ਵਿੱਚ ਕਲੋਜ਼ ਪਾਏ ਵੀ ਡੈਪੂਟੇਸ਼ਨ ਆਲ ਅਦਰ ਕਿਸੇ ਵੀ ਸਟੇਟ ਤੋਂ। ਵਾਈ, ਕਿਉਂ ਡੈਪੂਟੇਸ਼ਨ? ਪੰਜਾਬ ਦੀ ਰਾਜਧਾਨੀ ਹੈ। ਰੀਆਰਗੇਨਾਈਜੇਸ਼ਨ ਐਕਟ ਦਾ ਸੈਕਸ਼ਨ 84 ਦੇ ਅੰਤਰਗਤ MHA ਨੇ ਕਿਆ ਨਾਮ ਨੋਟੀਫਿਕੇਸ਼ਨ ਇਸ਼ੂ ਕੀਤਾ ਹੋਇਆ ਵੀ 60-40 ਦੀ ਰੇਸ਼ੋ।
ਉਸ ਨੂੰ ਵੀ ਇਹ ਲੀਗਲੀ ਮੋੜਨ ਦੀ ਕੋਸ਼ਿਸ਼ ਕਰ ਰਹੇ ਨੇ। ਮੈਂ ਤੁਹਾਨੂੰ ਫਰੈਂਕਲੀ ਗੱਲ ਕਰ ਰਿਹਾ, 1979 ਦੇ ਵਿੱਚ ਸਵਰਨਲਤਾ ਵਰਸਿਸ ਯੂਨੀਅਨ ਆਫ ਇੰਡੀਆ the supreme court ਦੇ ਵਿੱਚ ਵੀ ਕੇਸ ਗਿਆ। ਤੁਸੀਂ ਇਮੇਜਿਨ ਕਰੋਗੇ, ਉਹ ਸੁਪਰੀਮ ਕੋਰਟ ਦੀ ਜੱਜਮੈਂਟ ਨੂੰ ਵੀ ਇਹ ਪ੍ਰਸ਼ਾਸਨ, ਚੰਡੀਗੜ੍ਹ ਦਾ ਪ੍ਰਸ਼ਾਸਨ ਮੋਲਡ ਕਰਨ ਦੀ ਕੋਸ਼ਿਸ਼ ਕਰ ਰਿਹਾ। ਉਹ ਤਾਂ ਅਸੀਂ ਸਾਡੀ ਯੂਨੀਅਨ ਦੇ ਥਰੂ ਅਸੀਂ ਜਿਹੜਾ ਪ੍ਰਸ਼ਾਸਨ ਤੇ ਪੈਰਲਲ ਦਬਾਅ ਬਣਾਇਆ ਹੋਇਆ with the support of the Punjab government and Haryana government. ਦੇਖੋ, CM ਸਾਹਿਬ ਹਰਿਆਣਾ ਦੇ, ਉਹਨਾਂ ਨੇ ਵੀ 60-40 ਦੀ ਰੇਸ਼ੋ ਸਾਡੀ ਮੇਰੀ ਐਸੋਸੀਏਸ਼ਨ ਦੀ ਰਿਪਰੈਜ਼ੈਂਟੇਸ਼ਨ ਤੇ ਉਹਨਾਂ ਨੇ ਇਸ ਮੁੱਦੇ ਨੂੰ ਰੱਖਿਆ ਔਰ ਪੰਜਾਬ ਸਰਕਾਰ ਦੇ ਵਿੱਚ ਚੀਫ ਸੈਕਟਰੀ ਸਰ ਨੇ ਤਾਂ ਆਪਣੇ ਆਫਿਸ ਦੇ ਵਿੱਚ ਮੈਨੂੰ ਲਗਾਤਾਰ 3-4 ਵਾਰ ਬੁਲਾਇਆ।
ਰਣਵੀਰ ਜੀ, ਚਲੋ ਉਹ ਤਾਂ ਬੁਲਾਇਆ ਠੀਕ ਹੈ, ਮੁੱਖ ਮੰਤਰੀ ਮਾਨ ਸਾਹਿਬ ਨੇ ਬਕਾਇਦਾ ਇਹ ਗੱਲ ਕਹੀ ਹੈ ਕੱਲ ਵੀ ਚੰਡੀਗੜ੍ਹ ਪ੍ਰਸ਼ਾਸਨ ਨੇ ਜਿਹੜੇ ਸੇਵਾ ਨਿਯਮਾਂ ਵਿੱਚ ਸੋਧ ਕੀਤੀ ਹੈ, ਅਮੈਂਡਮੈਂਟ ਕੀਤੀ ਹੈ ਜਾਂ ਅਮੈਂਡਮੈਂਟ ਕਰਨ ਦੀ ਪ੍ਰਪੋਜ਼ਲ ਹੈ, ਉਹਨੂੰ ਤੁਰੰਤ ਰੱਦ ਕੀਤਾ ਜਾਵੇ।
ਇਹ ਅਜੇ ਤੱਕ ਪ੍ਰਪੋਜ਼ ਕੀਤੀ ਹੋਈ ਹੈ ਸਰ, ਬਣਾ ਰਹੇ ਨੇ, ਇਹ ਬਣਾ ਦੇਣਗੇ ਜੀ। ਮੈਂ ਤੁਹਾਨੂੰ ਇੱਕ ਇੱਕ ਚੀਜ਼ ਹੋਰ ਦੱਸਣ ਲੱਗਿਆ ਜੀ। ਮੈਂ ਮਾਨਯੋਗ CM ਸਾਹਿਬ ਨੂੰ ਪਰਸਨਲ ਮਿਲਣ ਵਾਸਤੇ ਮੈਂ ਘੱਟੋ ਘੱਟ 3 ਵਾਰ ਰਿਕੁਐਸਟ ਜਿਹੜੀ ਹੈ ਈਮੇਲ ਦੇ ਥਰੂ ਭੇਜ ਚੁੱਕਿਆ। ਉਹਨਾਂ ਦੇ ਸਪੈਸ਼ਲ ਸੈਕਟਰੀ ਜੋ ਰੈਜ਼ੀਡੈਂਸ ਤੇ ਬੈਠਦੇ ਆ, ਉਹਨਾਂ ਨੂੰ ਮੈਂ ਪਰਸਨਲ ਵੀ ਮਿਲ ਕੇ ਆਇਆ ਵੀ ਬੜਾ ਇੰਪੋਰਟੈਂਟ ਇਸ਼ੂ ਹੈ, ਤੁਸੀਂ ਮੇਰੀ ਜਿਹੜੀ ਹੈ CM ਸਾਹਿਬ ਦੇ ਨਾਲ 5 ਮਿੰਟ ਜਿਹੜੀ ਹੈ, ਕਿਉਂਕਿ CM ਸਾਹਿਬ ਨੂੰ ਪਰਸਨਲੀ ਮਿਲਾਂਗਾ ਤਾਂ ਉਹਨਾਂ ਦੇ ਧਿਆਨ ਦੇ ਵਿੱਚ ਆਣਗੇ, ਤਾਂ ਮੈਨੂੰ ਡੈਫੀਨਿਟ ਮੈਨੂੰ ਵਿਸ਼ਵਾਸ ਹੈ ਵੀ ਉਹ ਮੁੱਦਾ ਚੱਕਣਗੇ।
ਨਹੀਂ, ਚਲੋ ਉਹਨਾਂ ਦੇ ਧਿਆਨ 'ਚ ਤੇ ਹੈ ਹੀ ਹੈ, ਇਹ ਮੁੱਦੇ ਜਿਹੜੇ ਉਹਨਾਂ ਨੇ ਉਠਾਏ ਆ ਉਹਨਾਂ ਦੇ ਧਿਆਨ 'ਚ ਹੈ।
ਸਰ, ਧਿਆਨ ਦੇ ਅੰਦਰ ਇੱਕ ਧਿਆਨ 'ਚ ਹੋਣਾ ਤੇ ਇੱਕ ਉਹਨੂੰ ਜਾ ਕੇ ਲੀਡ ਕਰਕੇ ਉਹਦੇ ਵਾਸਤੇ ਸੰਘਰਸ਼ ਕਰਨਾ, ਜਿਵੇਂ BBMB ਵਾਸਤੇ ਸੰਘਰਸ਼ ਕਰ ਰਹੇ ਹੋ।
ਸਵਾਲ ਤੇ ਹਾਂ, ਮੈਂ ਉਹੀ ਆਉਂਦਾ ਆ ਵੀ ਠੀਕ ਹੈ, ਮੀਟਿੰਗ 'ਚ ਇਹ ਗੱਲ, ਇਹਦਾ ਮਤਲਬ ਮੁੱਖ ਮੰਤਰੀ ਦੇ ਧਿਆਨ 'ਚ ਆ ਸਾਰਾ ਕੁਝ, ਉਹਨਾਂ ਨੂੰ ਬਹੁਤ ਬਰੀਕੀ ਨਾਲ ਪਤਾ। ਉਹਨਾਂ ਨੇ ਇਹ ਵੀ ਗੱਲ ਕਹੀ ਨਰਿੰਦਰ ਮੋਦੀ ਹੋਣਾ ਨੂੰ ਵੀ ਜਿਹੜੀਆਂ ਪੋਸਟਾਂ ਤੇ ਸਾਡੇ ਪੰਜਾਬ ਦੇ ਅਧਿਕਾਰੀ ਅਹਿਮ ਪੋਸਟਾਂ ਤੇ ਡਿਊਟੀ 'ਚ ਤੈਨਾਤ ਹੁੰਦੇ ਸੀ, ਹੁਣ ਉਹਨਾਂ ਪੋਸਟਾਂ ਤੇ AG MUT ਤੇ DA NIC cadre ਦੇ ਜਿਹੜੇ ਅਧਿਕਾਰੀ ਨੇ ਜੂਨੀਅਰ, ਉਹ ਤੈਨਾਤ ਕੀਤੇ ਨੇ। ਇਹਦਾ ਮਤਲਬ ਉਹਨਾਂ ਕੋਲ ਇਨਫੋਰਮੇਸ਼ਨ ਸਾਰੀ ਹੈ।
ਉਹ ਤੁਸੀਂ ਬਹੁਤ ਵਧੀਆ ਗੱਲ ਕੀਤੀ, ਉਹਨਾਂ ਕੋਲ ਇਨਫੋਰਮੇਸ਼ਨ ਸਾਰੀ ਹੈ। ਮੈਂ ਰਿਟਨ ਦੇ ਵਿੱਚ ਇਹ ਲਿਖ ਕੇ ਦਿੱਤਾ ਸਰ, ਇਹ ਵੀ ਉਹਨਾਂ ਨੂੰ ਮੈਂ ਲਿਖ ਕੇ ਦਿੱਤਾ ਸੀ। ਤੁਸੀਂ ਇਮੇਜਿਨ ਕਰੋਗੇ, ਸਭ ਤੋਂ ਮੇਨ ਡਿਪਾਰਟਮੈਂਟ ਜਿਹੜੇ ਚੰਡੀਗੜ੍ਹ ਦੇ ਵਿੱਚ ਜਿਹੜਾ ਹੈ ਉਹ ਪਰਸੋਨਲ ਆਉਂਦਾ, ਪਰਸੋਨਲ ਡਿਪਾਰਟਮੈਂਟ ਆਉਂਦਾ ਜੀ, ਐਕਸਾਈਜ਼ ਡਿਪਾਰਟਮੈਂਟ ਹੈ, ਹਾਊਸ ਅਲੋਟਮੈਂਟ ਹੈ, ਸਟੇਟ ਹੈ, ਫਾਈਨਾਂਸ। ਅੱਗੇ ਸਾਡੇ ਕੋਲ ਕੀ ਸੀ? ਫਾਈਨਾਂਸ ਸੈਕਟਰੀ ਤੇ ਹੋਮ ਸੈਕਟਰੀ, ਇਹ ਦੋ ਸਭ ਤੋਂ ਪਾਵਰਫੁਲ ਆਫੀਸਰ ਹੁੰਦੇ ਸੀ ਐਡਵਾਈਜ਼ਰ ਤੋਂ ਬਾਅਦ, ਔਰ ਮੇਨ ਡਿਪਾਰਟਮੈਂਟ ਪੰਜਾਬ ਹਰਿਆਣਾ ਦੇ ਵਿੱਚ ਵੰਡੇ ਹੁੰਦੇ ਸੀ। ਪਿਛਲੇ 7 ਸਾਲਾਂ ਦੇ ਵਿੱਚ ਮੈਕਸੀਮਮ ਸਾਰੇ ਮੇਨ ਡਿਪਾਰਟਮੈਂਟ ਹੁਣ ਨਾ ਹੋਮ ਸੈਕਟਰੀ ਸਰ ਕੋਲ ਹੈ, ਨਾ ਫਾਈਨਾਂਸ ਸੈਕਟਰੀ ਸਰ ਕੋਲ। ਬੜੀ ਵੱਡੀ ਗੱਲ ਕਹਿਣ ਲੱਗਿਆ ਸਰ। ਔਰ ਜਿਹੜੀ ਪਰਸੋਨਲ
ਤੋਂ ਹੁੰਦਾ ਤੇ ਹੋਮ ਸੈਕਟਰੀ ਹੁੰਦਾ ਹਰਿਆਣੇ ਤੋਂ।
ਹਾਂਜੀ, ਔਰ ਸਭ ਤੋਂ ਵੱਡੀ ਗੱਲ ਹੋਰ ਦੱਸਣ ਲੱਗਿਆ, ਪਰਸੋਨਲ ਡਿਪਾਰਟਮੈਂਟ ਜਿਹੜੀ ਕਿ ਪਰਸੋਨਲ ਪਾਲਿਸੀਆਂ ਬਣਾਉਂਦਾ ਹੈ, ਪਾਲਿਸੀ ਮੈਟਰ ਦੇ ਵਿੱਚ ਪੰਜਾਬ ਤੇ ਹਰਿਆਣੇ ਦੇ ਕਿਸੇ ਅਫਸਰ ਦੀ ਕੋਈ ਇਨਵੋਲਵਮੈਂਟ ਵੀ ਨਹੀਂ ਹੈ, ਡਿਸਪਾਈਟ ਆਫ ਵੈਰੀ ਸੀਨੀਅਰ। ਅਬ ਸਭ ਤੋਂ 2010 ਬੈਚ ਦੇ ਮੇਰੇ ਬਹੁਤ ਅੱਛੇ ਕੀ ਨਾਮ ਹੈ, ਸੰਬੰਧ ਨੇ ਉਹਨਾਂ ਨਾਲ। 2010 ਬੈਚ ਦੇ ਜਿਹੜੇ ਆਫੀਸਰ ਨੇ, ਉਹ ਪਰਸੋਨਲ ਡਿਪਾਰਟਮੈਂਟ ਵੀ ਸੰਭਾਲ ਰਹੇ ਨੇ, ਉਹ ਹਾਊਸ ਅਲਾਟਮੈਂਟ ਵੀ ਸੰਭਾਲ ਰਹੇ ਨੇ, ਉਹ ਹੈਲਥ ਡਿਪਾਰਟਮੈਂਟ ਵੀ ਸੰਭਾਲ ਰਹੇ ਨੇ, ਉਹ ਸਟੇਟ ਡਿਪਾਰਟਮੈਂਟ ਵੀ ਸੰਭਾਲ ਰਹੇ ਨੇ। ਮਤਲਬ ਤੁਸੀਂ ਔਰ ਉਹਦੇ 'ਚ ਐਡੀਸ਼ਨਲ, ਸਭ ਤੋਂ ਵੱਡੀ ਗੱਲ ਹੋਰ ਕਹਿਣ ਲੱਗਿਆ ਸਰ।
ਜਦੋਂ 11 ਆਈਏਐਸ ਅਫਸਰਾਂ ਵਿੱਚੋਂ 6 ਯੂਟੀ ਦੇ ਹੀ ਹੋਣਗੇ, ਯੂਟੀ ਕੇਡਰ ਦੇ ਹੋਣਗੇ, ਕੋਈ ਬਿਹਾਰ ਦਾ ਹੋਊਗਾ, ਕੋਈ ਮੱਧ ਪ੍ਰਦੇਸ਼ ਦਾ ਹੋਊਗਾ, ਕੋਈ ਪਾਂਡੀਚੇਰੀ ਦਾ ਹੋਊਗਾ, ਤੇ ਪੰਜਾਬ ਹਰਿਆਣੇ ਵਾਲੇ ਤੇ ਆਪਣੇ ਆਪ ਹੀ ਨੁਕਰੇ ਲੱਗ ਗਏ ਨਾ।
ਮੈਂ ਇਸੇ ਗੱਲ ਤੇ
ਭਾਵ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਹਰਿਆਣੇ ਪੰਜਾਬ ਤੋਂ ਇਲਾਵਾ 11 ਜਿਹੜੇ ਆਈਏਐਸ ਅਫਸਰ ਨੇ, ਉਹਨਾਂ ਦਾ ਰਾਈਟ ਕੀ ਹੈ ਚੰਡੀਗੜ੍ਹ ਚ ਆ ਕੇ?
ਬਿਲਕੁਲ ਕੋਈ ਰਾਈਟ ਨਹੀਂ ਹੈ, ਕਿਉਂਕਿ ਸਾਡੀ capital, this is not a normal UT, ਇਹ ਨਾਰਮਲ ਯੂਟੀ ਨਹੀਂ ਹੈ।
ਬਿਲਕੁਲ।
ਇਹ ਗਵਰਨਮੈਂਟ ਆਫ ਇੰਡੀਆ ਦਾ ਮੇਰੇ ਕੋਲ ਇੱਕ ਨੋਟੀਫਿਕੇਸ਼ਨ ਦੀ ਵੀ ਕਾਪੀ ਹੈ, ਚੰਡੀਗੜ੍ਹ ਪ੍ਰਸ਼ਾਸਨ ਨੂੰ ਲਿਖਿਆ ਵੀ ਇਹਨੂੰ ਚੰਡੀਗੜ੍ਹ ਨੂੰ ਇੱਕ ਸਪੈਸ਼ਲ ਸਟੇਟਸ ਦਿੱਤਾ ਹੋਇਆ ਹੈ।
ਬਿਲਕੁਲ ਠੀਕ।
ਕਿਉਂਕਿ it is a being a capital, joint capital of Punjab and Haryana, ਔਰ ਬੇਸਿਕਲੀ ਤਾਂ ਇਹ ਕੈਪੀਟਲ ਪੰਜਾਬ ਦੀ ਬਣਾਈ ਗਈ ਸੀ।
ਆਰਜੀ ਹੈ। ਬਿਲਕੁਲ ਬਿਲਕੁਲ ਬਿਲਕੁਲ।
ਔਰ ਦੂਜਾ ਸਭ ਤੋਂ ਵੱਡੀ ਗੱਲ, ਤੁਸੀਂ ਦੇਖੋ, ਪਰਸੋਨਲ ਡਿਪਾਰਟਮੈਂਟ ਦੇ ਅੰਦਰ ਐਡੀਸ਼ਨਲ ਸੈਕਟਰੀ ਵੀ ਦੈਨਿਕ ਕੈਡਰ ਦਾ ਲੱਗਿਆ ਹੋਇਆ। ਕੋਈ ਰੂਲ, ਜੋ ਇਹ ਪਾਲਿਸੀਆਂ ਪੰਜਾਬ ਤੇ ਹਰਿਆਣੇ ਦੇ EMPLOYEE ਤੇ ਆਫੀਸਰ ਦੇ ਖਿਲਾਫ ਬਣ ਰਹੀਆਂ ਨੇ, ਕੋਈ ਰੋਲ ਨਹੀਂ ਹੈ। ਚਲੋ, ਕੰਟੀਨਿਊ, thanks God governor ਸਾਹਿਬ ਦਾ ਕਿ ਉਹ ਸਾਡੀ ਗੱਲ ਸੁਣ ਰਹੇ ਨੇ। ਮੈਂ ਉਹਨਾਂ ਨੂੰ ਰੀਪ੍ਰਜੈਂਟ, ਮੈਂ ਸਾਰੀ ਐਸੋਸੀਏਸ਼ਨ ਵੱਲੋਂ ਕੋਸ਼ਿਸ਼ ਕਰ ਰਿਹਾ।
ਸੁਣ ਰਹੇ ਆ ਨਾ, ਅਮਲ ਨਹੀਂ ਕਰ ਰਹੇ।
ਹਾਂ, ਉਹ ਨਹੀਂ, ਉਹਨਾਂ ਨੇ ਅਮਲ ਕਰਨਾ ਵੀ ਹੁਣ ਸਟਾਰਟ ਕੀਤਾ ਜੀ, ਜਦੋਂ ਉਹਨਾਂ ਕੋਲ ਆਇਆ ਫੈਕਟ।
ਦਿੱਤਾ ਕੁਛ?
ਹਾਂਜੀ, ਬਸ ਉਹ ਜਸਟ ਤੁਸੀਂ ਇੱਕ ਹਫ਼ਤੇ ਦੇ ਅੰਦਰ ਦੇਖੋਗੇ ਬਕਾਇਦਾ ਜਿਹੜਾ ਹੈ, ਔਰ ਉਹਦੇ ਚ ਮੇਰੇ ਤੋਂ ਫੀਡਬੈਕ ਵੀ ਲੈ ਕੇ ਲਈ ਗਈ ਵੀ ਪੰਜਾਬ ਹਰਿਆਣਾ ਦੇ EMPLOYEE ਵਾਸਤੇ ਇਹਨਾਂ ਨੇ ਆਹ ਪ੍ਰਪੋਜ਼ ਕੀਤਾ ਹੈ।
ਪਰ ਮੈਨੂੰ, ਹਾਂਜੀ ਹਾਂਜੀ।
ਔਰ ਉਹਦੇ ਵਾਸਤੇ ਤੁਹਾਡਾ ਕੀ ਵਿਚਾਰ ਹੈ, ਕਿ it is good for both state? ਇਸ ਕਰਕੇ ਮੈਨੂੰ ਵਿਸ਼ਵਾਸ ਹੈ ਵੀ ਉਹਨਾਂ ਦਾ ਦੇਖੋ ਉਹ ਔਰ ਪੰਜਾਬ ਦੇ ਪ੍ਰਤੀ ਮੈਨੂੰ ਉਹ ਬਹੁਤ ਸਿੰਸੀਅਰ ਲੱਗਦੇ।
ਇਹ ਲੱਗਦਾ ਨਹੀਂਗਾ ਵੀ ਦੇਖੋ, CM ਭਗਵੰਤ ਮਾਨ ਹੋਣੀ ਜਿਹੜਾ ਬੋਲੇ ਨੇ, ਉਹਨਾਂ ਕੋਲ ਇੱਕ ਮੁੱਦਾ ਤੇ ਹੈ ਨਹੀਂ। BBMB ਤੇ ਬਹੁਤ ਡਿਟੇਲ ਚ ਬੋਲੇ ਨੇ, SVL ਦੇ ਮੁੱਦੇ ਤੇ ਬਹੁਤ ਡਿਟੇਲ ਚ, ਪਾਣੀਆਂ ਦੇ ਮੁੱਦੇ ਤੇ ਬੋਲੇ ਨੇ, ਪੰਜਾਬ ਦੇ ਉਦਯੋਗ ਦੇ ਮੁੱਦੇ ਤੇ ਬੋਲੇ ਨੇ, ਬਾਰਡਰ ਦੇ ਮੁੱਦੇ ਤੇ ਬਹੁਤ ਡਿਟੇਲ ਚ ਉਹਨਾਂ ਨੇ ਗੱਲ ਕੀਤੀ ਹੈ। ਹੋਰ ਵੀ ਐਸਸੀ ਸਕਾਲਰਸ਼ਿਪ ਦੇ ਮੁੱਦੇ ਤੇ ਵੀ ਬੈਕਲੌਗ ਜਿਹੜਾ ਉਹ ਏਰੀਅਰ ਦੇਣ ਦੀ ਗੱਲ ਉਹਨਾਂ ਨੇ ਕੀਤੀ। ਲੰਬਾ ਉਹਨਾਂ ਕੋਲ ਏਜੰਡੇ ਬੜੇ ਸੀ, ਪਰ ਇਸ ਮੁੱਦੇ ਤੇ ਵੀ ਉਹਨਾਂ ਨੇ ਡਿਟੇਲ 'ਚ ਗੱਲ ਕੀਤੀ। ਇਹ ਸਾਰਾ ਮਸੌਦਾ ਜਿਹੜਾ ਇਹ ਅਫਸਰ ਹੀ ਬਣਾ ਕੇ ਦਿੰਦੇ ਆ, ਪਰ ਲੱਗਦਾ ਅਫਸਰਸ਼ਾਹੀ ਨੇ ਇੱਕ ਅਹਿਮ ਮੁੱਦਾ ਚੰਡੀਗੜ੍ਹ ਦਾ ਜਿਹੜਾ ਸੀ, ਉਹ ਕਿਤੇ CM ਨੂੰ ਦੇਣ ਤੋਂ ਮਿਸ ਹੋ ਗਏ। ਚੰਡੀਗੜ੍ਹ ਦੀ ਸਰਕਾਰੀ ਭਾਸ਼ਾ 1 ਨਵੰਬਰ 1966 ਤੋਂ ਅੰਗਰੇਜ਼ੀ ਹੈ। ਕਿਉਂ ਹੈ? ਜਦੋਂ ਇਹ ਪੰਜਾਬੀ ਖਿੱਤਾ ਹੈ, 28 ਪੰਜਾਬੀ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਾਇਆ, ਪੰਜਾਬ ਦੀ ਰਾਜਧਾਨੀ ਲਈ ਬਣਾਇਆ, ਤੇ ਫਿਰ ਇਹ ਚੰਡੀਗੜ੍ਹ ਦੀ ਸਰਕਾਰੀ ਭਾਸ਼ਾ ਅੰਗਰੇਜ਼ੀ ਕਿਉਂ ਹੈ? ਲੱਗਦਾ ਨਹੀਂ ਕਿ ਅਫਸਰਸ਼ਾਹੀ ਸ਼ਾਇਦ ਚੰਡੀਗੜ੍ਹ 'ਚ ਜਿਹੜੀ ਅੰਗਰੇਜ਼ੀ ਲਾਗੂ ਕੀਤੀ ਉਹਨੂੰ ਹਜਮ ਕਰਦੀ ਹੈ, ਕਿਉਂਕਿ IAS ਅਫਸਰਾਂ ਨੂੰ ਮਾਂ ਬੋਲੀ ਬਹੁਤੀ ਚੰਗੀ ਨਹੀਂ ਲੱਗਦੀ।
ਬੜੀ ਵਧੀਆ ਗੱਲ ਕੀਤੀ। ਜਿਹੜਾ ਮੈਂ 9 ਪੁਆਇੰਟ ਏਜੰਡਾ CM ਸਾਹਿਬ ਨੂੰ ਸਬਮਿਟ ਕੀਤਾ ਸੀ, ਜਿਹੜਾ ਉਹਨਾਂ ਨੇ ਮੋਦੀ ਸਾਹਿਬ ਨੂੰ ਜਿਹੜੇ ਬਾਕੀ ਮੇਨ ਚੱਕ ਲਏ, ਉਹਦੇ ਵਿੱਚ ਮੈਂ ਪੰਜਾਬੀ ਦਾ ਵੀ ਲਿਖ ਕੇ ਦਿੱਤਾ ਹੋਇਆ।
ਨਹੀਂ, ਤੁਸੀਂ ਲਿਖ ਕੇ ਦਿੱਤਾ ਮੇਰਾ,
ਪਰ ਉਹਨੂੰ ਪ੍ਰਸ਼ਾਸਨ ਨੇ, ਜਿਹੜੇ ਅਫਸਰਾਂ ਨੇ ਉਸ ਮੁੱਦੇ ਨੂੰ ਹਾਈਲਾਈਟ ਨਹੀਂ ਕਰਾਇਆ। ਜਿਹੜਾ ਕੱਲ ਜਿਹੜਾ ਮੇਰੇ ਕੋਲ ਡਿਟੇਲ ਦੇ ਵਿੱਚ ਜਿਹੜਾ ਆਇਆ ਹੈ, ਬਾਕੀ ਸਾਰੇ ਮੁੱਦੇ ਉਹਨਾਂ ਨੇ ਇਨਕਲੂਡ ਕੀਤੇ ਸੀ, ਪਰ ਪੰਜਾਬੀ ਵਾਲਾ ਮੁੱਦਾ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਪੰਜਾਬੀ ਵਾਲਾ ਮੁੱਦਾ ਉਹਨਾਂ ਨੇ CM ਸਾਹਿਬ ਦੇ ਅੱਗੇ ਨਹੀਂ ਰੱਖਿਆ। ਉਹ ਹੋ ਸਕਦਾ ਉਹਨਾਂ ਨੇ ਜਾਣਬੁੱਝ ਕੇ ਨਾ ਰੱਖਿਆ ਹੋ ਕੀ ਹੈ, ਪਰ ਉਹ ਮੁੱਦਾ ਨਹੀਂ ਰੱਖਿਆ ਜਿਹੜੀ ਕਿ ਬਹੁਤ ਜ਼ਰੂਰਤ ਹੈ, ਕਿਉਂਕਿ ਜਦੋਂ ਪੰਜਾਬ ਦੀ ਰਾਜਧਾਨੀ ਹੈ, ਜੇ ਪੰਜਾਬ ਦੀ ਰਾਜਧਾਨੀ ਵਿੱਚ ਪੰਜਾਬੀ ਨਹੀਂ ਹੈ, ਔਰ ਸਭ ਤੋਂ ਵੱਡੀ ਗੱਲ ਰਿਕਰੂਟਮੈਂਟ ਰੂਲ ਦੇ ਵਿੱਚ ਜਿਹੜੀ ਰਿਟਨ ਐਗਜ਼ਾਮ ਹੁੰਦਾ ਉਹਦੇ ਵਿੱਚ ਪੰਜਾਬੀ ਦੇ ਤੁਹਾਡੇ ਨੰਬਰ ਨਹੀਂ ਹੋਣਗੇ, ਤੁਹਾਡੇ ਪੰਜਾਬੀਆਂ ਦੇ ਯੂਥ, ਪੰਜਾਬ ਦੇ ਯੂਥ ਇੱਥੇ ਕਿਵੇਂ ਲੱਗਣਗੇ ਸਰ, ਕਿਵੇਂ ਰਿਕਰੂਟ ਹੋਣਗੇ?
ਤੇ ਰਣਵੀਰ ਜੀ, ਫਿਰ ਲੱਗਦਾ ਨਹੀਂਗਾ ਵੀ ਬੜੀ ਕੜਿੱਕੀ 'ਚ ਪੰਜਾਬ ਫਸ ਗਿਆ? ਠੀਕ ਹੈ, ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੇ ਗੱਲ ਉਠਾਈ ਹੈ। UT Chandigarh 'ਚ 11 IAS ਅਫਸਰਾਂ ਦੀਆਂ ਪੋਸਟਾਂ ਵਿੱਚੋਂ ਜੇ 6 ਅਦਰ ਸਟੇਟ ਵਾਲਿਆਂ ਨੂੰ ਦੇ ਦਿੱਤੀਆਂ ਜਾਣ, UT cadre ਨੂੰ ਦੇ ਦਿੱਤੀਆਂ ਜਾਣ, ਜੇ ਇੱਥੋਂ ਦੀ ਸਰਕਾਰੀ ਭਾਸ਼ਾ ਅੰਗਰੇਜ਼ੀ ਕਰ ਦਿੱਤੀ ਜਾਵੇ, ਜੇ ਇੱਥੋਂ ਦੇ ਸੇਵਾ ਨਿਯਮ ਪੰਜਾਬ ਦਾ ਕਾਂਟਾ ਫੇਰ ਕੇ ਕੇਂਦਰ ਦੇ ਕਰ ਦਿੱਤੇ ਜਾਣ, ਜੇ ਇੱਥੇ ਪੰਜਾਬ ਤੇ ਹਰਿਆਣੇ ਦਾ ਕੋਟਾ ਖਤਮ ਕਰਕੇ UT cadre create ਕਰ ਦਿੱਤਾ ਜਾਵੇ, ਤੇ ਲੱਗਦਾ ਨਹੀਂ ਵੀ ਚੰਡੀਗੜ੍ਹ ਨੂੰ ਪੂਰੇ ਸ਼ਿਕੰਜੇ 'ਚ ਕੱਸ ਲਿਆ ਗੈਰ ਪੰਜਾਬੀਆਂ ਨੇ, ਤੇ ਪੰਜਾਬ ਨੂੰ ਮਿਲਣਾ ਤੇ ਮੈਨੂੰ ਲੱਗਦਾ ਔਖਾ ਹੋ ਗਿਆ?
ਸਰ, ਤੁਸੀਂ ਬੜੀ ਵਧੀਆ, ਬਿਲਕੁਲ ਇਹ ਰਿਐਲਿਟੀ ਲੱਗ ਰਹੀ ਹੈ, ਪਰ ਮੈਂ ਅਜੇ ਵੀ ਵਿਸ਼ਵਾਸ ਹੈ, ਪਰ ਉਹ ਵਿਸ਼ਵਾਸ ਜਿਹੜਾ ਹੈ ਉਹਨੂੰ ਰਿਜ਼ਲਟ ਉਹਦਾ ਕਿਵੇਂ ਆਏਗਾ? ਦੇਖੋ, ਮੈਂ ਫੇਰ ਵੀ ਕਹਿ ਰਿਹਾ, ਸਾਰੀ ਰਾਜਨੀਤਿਕ ਸਰਕਾਰ ਦਾ, ਇੱਕ ਇਕੱਲੀ ਸਰਕਾਰ ਦਾ ਕੰਮ ਨਹੀਂ ਹੈ। ਜੇ ਤੁਸੀਂ ਉਹ ਕਹੋ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਛੱਡ ਦਿਓ ਜੀ, ਇਹ ਸਰਕਾਰ ਇਹਨਾਂ ਦੀ ਹੈ ਜੀ ਤੇ ਇਹ ਐਫਰਟ ਕਰਨ ਵਾਈ, ਤੁਸੀਂ ਕਿਉਂ ਨਹੀਂ? ਤੁਸੀਂ ਵੱਡੇ ਵੱਡੇ ਬਿਆਨ ਕਿਆ ਨਾਮ ਦਿੰਦੇ ਹੋ ਅਖਬਾਰਾਂ ਦੇ ਵਿੱਚ। ਅੱਜ ਕੱਲ੍ਹ ਵੀ ਇੱਕ ਇਸ ਨੀਤੀ ਆਯੋਗ ਦੇ ਵਿੱਚ ਜਿਹੜਾ ਹੈ, ਅੱਜ ਇੱਕ ਪ੍ਰਵਕਤਾ ਨੇ ਆਪਦੀ ਸਟੇਟਮੈਂਟ ਦਿੱਤੀ ਹੋਈ ਆਪੋਜੀਟ ਪਾਰਟੀ ਨੇ ਕਿ ਜੀ BBMB ਜੀ 2250 ਜਿਹੜੀਆਂ ਪੋਸਟਾਂ ਜਿਹੜੀਆਂ ਜੀ ਉਹ ਪੰਜਾਬ ਨੇ ਨਹੀਂ ਭਰੀਆਂ ਜੀ। ਹੈ ਮੈਂ ਉਹਨਾਂ ਨੇ ਫੇਸਬੁੱਕ ਤੇ, ਉਹਨਾਂ ਦੇ ਸਵੇਰੇ ਅੱਜ ਮੈਂ ਫੇਸਬੁੱਕ ਤੇ ਕਮੈਂਟ ਲਿਖਿਆ ਹੈ, "If you are really the well wisher of the Punjab, then come on the Chandigarh and fight for the right of the Punjab in Chandigarh administration, and I am with you with thousands of employee." ਮੈਂ ਅੱਜ ਉਹਨਾਂ ਨੂੰ ਚੈਲੰਜ ਕੀਤਾ, ਮੈਂ ਕਿ ਇਸ ਤਰੀਕੇ ਦੇ ਨਾਲ ਨਾ ਕਰੋ ਤੁਸੀਂ। ਮੈਂ ਕਿਹਾ ਚੈਰਿਟੀ ਬਿਗਨਸ ਫਰੋਮ ਹੋਮ, ਕਿਉਂਕਿ ਉਹ ਇੱਥੇ ਚੰਡੀਗੜ੍ਹ ਦੇ ਵਿੱਚ ਰਿਹਾਇਸ਼ ਹੈ ਉਹਨਾਂ ਦੀ। ਮੈਂ ਕਿਹਾ ਤੁਸੀਂ ਉੱਥੇ ਜਾ ਕੇ ਪੰਜਾਬ ਦੇ 4-3 ਕਿਲੋਮੀਟਰ ਦੂਰ ਜਾ ਕੇ ਉੱਥੇ ਪੰਜਾਬ ਦੇ ਹਿਤੈਸ਼ੀ ਤੁਸੀਂ ਬਣਦੇ ਹੋ, ਤਾਂ ਤੁਸੀਂ ਲੜੋ ਸੜਕ ਤੇ ਆ ਕੇ, ਲੋਕਾਂ ਨੂੰ ਦਿਖੇ ਤੁਸੀਂ ਪੰਜਾਬ ਦੇ ਰਾਈਟ ਵਾਸਤੇ, ਔਰ ਮਾਨ ਸਾਹਿਬ ਵੀ ਤੁਹਾਨੂੰ ਪੱਕਾ ਬੁਲਾਣਗੇ ਵੀ ਹਾਂਜੀ ਇਹਨਾਂ ਨਾਲ ਲੈ ਕੇ ਚੱਲਾਂ।
ਇਹ ਸਰਕਾਰ ਦੀਆਂ, ਪੰਜਾਬ ਸਰਕਾਰ ਦੀਆਂ ਅੱਖਾਂ ਖੋਲ੍ਹਣ ਦੀ, ਉਹਨਾਂ ਨੂੰ ਸਮਝਾਉਣ ਦੀ ਲੋੜ ਨਹੀਂ ਗੀ ਵੀ ਜੇ ਤੁਸੀਂ ਕਿਤੇ ਫਾਈਟ ਕਰਦੇ। ਅੱਜ ਪੰਜਾਬ, ਇੱਕ ਮਿੰਟ, ਅੱਜ ਪੰਜਾਬ ਬੇਰੁਜ਼ਗਾਰੀ ਨਾਲ ਜੂਝ ਰਿਹਾ।
ਹਾਂ,
ਬੇਰੁਜ਼ਗਾਰੀ ਕਾਰਨ ਸਾਡੇ ਨੌਜਵਾਨ ਵਿਦੇਸ਼ਾਂ 'ਚ ਜਾ ਕੇ ਰੁੱਲ ਰਹੇ ਨੇ, ਹਾਰਟ ਅਟੈਕ ਹੋ ਰਹੇ ਨੇ, ਮਰ ਰਹੇ ਨੇ, ਆਪਣੇ ਮਾਪਿਆਂ ਨੂੰ ਵਿਲਕਦੇ ਛੱਡ ਕੇ ਉੱਥੇ ਜਾ ਰਹੇ ਨੇ। ਤੇ ਜੇ ਕਿਤੇ ਪੰਜਾਬ, ਮੈਂ ਮਾਨ ਸਾਹਿਬ ਦੀ ਸਰਕਾਰ ਨੂੰ ਕਹਿੰਦੀ, ਬਾਦਲ ਸਰਕਾਰ ਵੀ, ਕੈਪਟਨ ਸਰਕਾਰ, ਕਾਂਗਰਸ, ਅਕਾਲੀ ਦਲ ਦੀਆਂ ਸਰਕਾਰਾਂ ਆਈਆਂ, 25-25 ਸਾਲ ਇੱਥੇ ਰਾਜ ਕਰ ਗਏ। ਜੇ ਉਹਨਾਂ ਨੂੰ ਮਾੜੀ ਮੋਟੀ ਸਮਝ ਹੁੰਦੀ ਤੇ ਪੰਜਾਬ ਦਾ ਜਿਹੜਾ ਕੋਟਾ ਚੰਡੀਗੜ੍ਹ 'ਚ ਉਹਨੂੰ ਪ੍ਰੋਟੈਕਟ ਕਰ ਲੈਂਦੇ ਤੇ 15-20 ਹਜ਼ਾਰ EMPLOYEE ਸਾਡੇ ਡੈਪੂਟੇਸ਼ਨ ਤੇ ਡਿਊਟੀ 'ਚ ਹੁੰਦੇ ਤੇ ਉਹਨਾਂ ਨੂੰ ਤੇ ਮੁਫਤ 'ਚ ਰੁਜ਼ਗਾਰ ਮਿਲ ਜਾਣਾ ਸੀ, ਕਿਉਂਕਿ ਤਨਖਾਹ ਤੇ ਉਹਨਾਂ ਨੂੰ ਚੰਡੀਗੜ੍ਹ ਪ੍ਰਸ਼ਾਸਨ ਨੇ ਦੇਣੀ ਸੀ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਸਰ। ਮੈਨੂੰ ਇਸੇ ਚੀਜ਼ ਦਾ ਤਾਂ ਦੁੱਖ ਹੈ। ਮੈਂ ਇੱਕ ਇੱਕ ਚੀਜ਼ ਸਮਝਾ ਕੇ ਆਇਆ ਸਰ, ਇੱਕ ਇੱਕ ਚੀਜ਼ ਨੂੰ, ਔਰ ਕੋਈ ਰਾਜਨੀਤਿਕ ਪਾਰਟੀ ਦਾ ਕੋਈ ਲੀਡਰ ਨਹੀਂ ਹੈ ਜਿਹਨੂੰ ਨਹੀਂ ਸਮਝਾਇਆ। ਪਰ ਉਹ ਅਸਲ 'ਚ ਮੈਨੂੰ ਆ ਨਹੀਂ ਸਮਝਾਇਆ, ਸਿਰਫ ਉਹ ਬਿਆਨ ਦਿੰਦੇ ਨੇ। ਤੁਸੀਂ ਸੜਕ ਤੇ ਆ ਕੇ, ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਵੀ ਕਹਿੰਦਾ ਵੀ ਇਹ ਸਾਰੇ ਰਾਜਨੀਤਿਕ ਪਾਰਟੀਆਂ ਤੇ ਪ੍ਰੈਸ਼ਰ ਬਣਾਓ, ਤੁਹਾਡਾ ਸਿਰ ਦਾ ਤਾਜ ਹੈ, ਤੁਹਾਡੇ ਸਿਰ ਦਾ ਤਾਜ ਹੈ ਚੰਡੀਗੜ੍ਹ।
ਹੂੰ ਹੂੰ
ਅਗਰ ਸਾਡੀ ਪਗੜੀ ਹੈ ਸਰ, ਸਾਡੇ ਪੰਜਾਬੀਆਂ ਦੀ ਪਗੜੀ, ਜੇ ਸਾਡੀ ਪਗੜੀ ਨਾ ਰਹੀ ਤਾਂ ਸਾਡਾ ਤਾਂ ਹੋਂਦ ਹੀ ਖਤਮ ਹੋ ਜਾਏਗੀ।
ਕੀ ਲੱਗਦਾ ਤੁਹਾਨੂੰ, ਆਸ ਕਿੰਨੀ ਕੁ ਹੁਣ?
ਮੈਨੂੰ ਅਜੇ ਵੀ ਆਸ ਹੈ, ਮੈਨੂੰ ਅਜੇ ਵੀ ਆਸ ਹੈ ਜੀ। ਅਗਰ ਇਹਨਾਂ ਨੂੰ ਅੱਗੇ ਮੈਂ ਸਰਕਾਰ ਨੂੰ ਵੀ ਬੇਨਤੀ ਕੀਤੀ, ਤੁਹਾਡੇ ਚੈਨਲ ਦੇ ਰਾਹੀਂ ਵੀ ਬੜੀ ਵਾਰੀ ਕੀਤੀ ਹੈ। ਇੱਕ ਭਗਵੰਤ ਸਿੰਘ ਮਾਨ ਜੀ ਨੂੰ ਮੈਂ ਜ਼ਰੂਰ CM ਸਾਹਿਬ ਨੂੰ ਰਿਕੁਐਸਟ ਕਰਾਂਗਾ ਵੀ ਬਹੁਤ ਵਾਰ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੇ ਵੀ ਕਿਹਾ ਸੀ ਬੜਾ ਖੁੱਲ੍ਹ ਕੇ ਜੀ, ਆਪਾਂ ਆਲ ਪਾਰਟੀ ਡੈਲੀਗੇਸ਼ਨ ਲੈ ਕੇ ਚੱਲੇ, ਵੀ CM ਸਾਹਿਬ ਉਹਨਾਂ ਨੂੰ ਤੁਸੀਂ ਕਰੋ ਅੱਗੇ, ਕਹਾ ਜੀ ਆਓ ਚਲੋ ਜੀ ਚੱਲੀਏ। ਪੰਜਾਬ ਦੇ ਸਾਡਾ BBMB ਦਾ ਮੁੱਦਾ, ਸਾਡੇ RDF ਦਾ ਫੰਡ ਦਾ ਮੁੱਦਾ ਹੈ, ਸਾਡੇ ਚੰਡੀਗੜ੍ਹ ਦਾ ਮੁੱਦਾ, ਚੰਡੀਗੜ੍ਹ ਸਾਨੂੰ ਟ੍ਰਾਂਸਫਰ ਕਰੋ। ਜੇ ਟ੍ਰਾਂਸਫਰ ਤੁਸੀਂ ਨਹੀਂ ਕਰਨਾ ਚਾਹੁੰਦੇ, ਹੁਣ 60-40 ਦਾ ਸਾਡਾ ਰੇਸ਼ੋ ਜਿਹੜਾ ਹੈ ਸਾਡੇ ਅਫਸਰਾਂ ਦਾ, ਤੇ ਸਾਰਾ ਤੁਸੀਂ ਰਿਸਟੋਰ ਕਰ ਦਿਓ। ਪੰਜਾਬ ਹਰਿਆਣੇ ਦੇ ਵਿੱਚ ਸਾਨੂੰ ਕੋਈ ਦਿੱਕਤ ਨਹੀਂ ਉਹਦੇ 'ਚ ਵੀ।
ਜਿਹੜੇ ਡੈਪੂਟੇਸ਼ਨ ਤੇ ਉਂਗਲਾਂ ਤੇ ਗਿਣਨ ਜੋਗੇ ਮੁਲਾਜ਼ਮ ਰਹਿ ਗਏ
ਹੁਣ ਤੁਸੀਂ IAS ਅਫਸਰਾਂ ਦੀ 11 ਪੋਸਟਾਂ ਦੱਸੀਆਂ, ਮੈਂ ਤੁਹਾਨੂੰ ਇੰਟਰਸਟਿੰਗ ਗੱਲ ਦੱਸਣ ਲੱਗਿਆ।
ਜੀ,
ਇੱਕ ਹਰਗੁਣਜੀਤ ਮੈਡਮ ਸੀ ਆਪਣੇ, ਉਹ ਵਾਪਸ ਚਲੇ ਗਏ। ਉਹਨਾਂ ਦੀ ਥਾਂ ਉਹਨਾਂ ਨੂੰ ਆਲਮੋਸਟ ਸਾਲ ਹੋਣ ਵਾਲਾ ਹੈ ਜੀ।
ਕਿੰਨੇ ਮਹੀਨੇ ਹੋ ਗਏ? ਹੂੰ ਹੂੰ
ਉਹਨਾਂ ਨੂੰ ਉਹਨਾਂ ਦੀ ਪੋਸਟ ਤੇ ਪੈਨਲ ਪੰਜਾਬ ਸਰਕਾਰ ਨੇ ਫਸਟ ਟਾਈਮ, ਉਹ ਵੀ ਸਾਡੀ ਐਸੋਸੀਏਸ਼ਨ ਦੇ ਐਫਰਟ ਦੇ ਨਾਲ, ਔਰ ਉੱਥੇ ਚੀਫ ਸੈਕਟਰੀ ਆਫਿਸ ਦੇ ਵਿੱਚ ਇੱਕ ਦੋ ਆਫੀਸਰ ਨੇ ਬਹੁਤ ਵਧੀਆ ਜਿਹੜੇ ਕਿ ਇਹਨੂੰ ਸਮਝੇ ਨੇ, ਉਹਨਾਂ ਨੇ ਮੇਰੀ ਰਿਕੁਐਸਟ ਤੇ ਤੁਰੰਤ ਪੈਨਲ ਭੇਜਿਆ। ਪਰ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਕੀ ਕੀਤਾ, ਕਿਉਂਕਿ ਇਹਨਾਂ ਨੇ ਆਲਰੇਡੀ ਪੋਸਟ ਜਿਹੜੀ ਉਹ ਭਰ ਰੱਖੀ ਸੀ ਵੀ ਇਹਨੂੰ ਇਹ ਤਾਂ ਕੋਟੇ ਤੋਂ ਆਪਾਂ ਅਲੱਗ ਬੈਠੇ ਆ ਤੇ ਇਹਨੂੰ ਕਿਵੇਂ ਕਰਾਂਗੇ, ਉਹਨੂੰ ਡਿਲੇ ਟੈਕਟਿਕਸ ਕਰਕੇ ਉਹਦੇ ਤੇ ਆਬਜੈਕਸ਼ਨ ਲਗਾ ਕੇ ਵਾਪਸ ਭੇਜਤਾ। ਪੰਜਾਬ ਸਰਕਾਰ ਨੇ ਫਿਰ ਵਾਪਸ ਭੇਜਤਾ ਉਹੀ ਪੈਨਲ। ਉਹ ਪੈਨਲ ਦੇ ਵਿੱਚੋਂ ਅਜੇ ਤੱਕ ਸਿਲੈਕਟ ਨਹੀਂ ਕੀਤਾ, 10 ਵਰਕ ਕਰ ਰਹੇ ਹੈ ਔਰ 2 ਆਲਰੇਡੀ ਅਗਮਟ ਕੈਡਰ ਦੇ ਟ੍ਰਾਂਸਫਰ ਆਰਡਰ ਹੋ ਚੁੱਕੇ ਹੈ। ਆਉਣ ਵਾਲੇ ਦਿਨਾਂ 'ਚ ਕਦੇ ਵੀ ਜੁਆਇਨ ਕਰ ਲੈਣਗੇ। 10 ਤੇ 2 ਕਿੰਨੇ ਹੋਏ ਜੀ? 12। 12 ਕਿਉਂ ਕੀਤੇ ਇਹਨਾਂ ਨੇ? ਇੱਕ 30 ਸੈਪਟੈਂਬਰ ਨੂੰ ਇੱਕ IAS officer retire ਹੋ ਰਹੇ ਨੇ। 3 ਮਹੀਨੇ ਪਹਿਲਾਂ, ਤੁਸੀਂ ਇੰਟਰਸਟਿੰਗ ਦੇਖੋ, 3 ਮਹੀਨੇ ਪਹਿਲੇ ਆਲਰੇਡੀ ਜਿਹੜਾ ਉਹ ਆਰਡਰ ਕਰਾ ਲਏ ਔਰ 11 ਦੀ 11 ਪੋਸਟਾਂ, ਔਰ ਉਹ ਕਹਿ ਰਹੇ ਆ ਜੀ ਅਸੀਂ ਪੈਨਲ ਵੈਰ, ਔਰ ਜਿਹੜਾ ਹਰਗੁਣ ਮੈਡਮ ਦੀ ਰਿਪਲੇਸਮੈਂਟ ਦਾ ਪੈਨਲ ਸਾਡੇ IAS ਅਫਸਰ ਦਾ ਆਣਾ ਸੀ ਪੰਜਾਬ ਤੋਂ, ਉਹ ਅੱਜ ਤੱਕ ਵੀ ਕਾਗਜ਼ਾਂ 'ਚ ਪਿਆ ਹੈ, ਇੰਪਲੀਮੈਂਟ ਨਹੀਂ ਕੀਤਾ। ਇਹਦੇ ਵਾਸਤੇ ਸਰ ਮੈਂ ਤਾਂ ਬੋਲ ਹੀ ਰਿਹਾ ਸਰ, ਮੇਰੀ ਇੰਨੀ ਹਸਤੀ ਸਾਡੀ ਐਸੋਸੀਏਸ਼ਨ ਦੀ ਇੰਨੀ ਨਹੀਂ ਹੈ, ਸਾਡੀ ਸਰਕਾਰ
ਬੋਲ ਹੀ ਸਕਦੇ ਜੇ, ਆਵਾਜ਼ ਹੀ ਉਠਾ ਸਕਦੇ।
ਮੈਂ ਆਵਾਜ਼ ਉਠਾ ਸਕਦਾ, ਮੈਂ ਮੁੱਦੇ ਦੇ ਸਕਦਾ ਹਾਂ, ਮੈਂ ਫੈਕਟ ਦੇ ਸਕਦਾ ਕੀ ਹੋ ਰਿਹਾ ਹੈ, ਉਹ ਮੇਰੀ ਡਿਊਟੀ ਬਣਦੀ ਹੈ ਕਿਉਂਕਿ ਮੇਰਾ ਸਿਵਲ ਸਰਵਿਸ ਰੂਲ।
ਜਿਹੜੇ ਮੈਂ ਕਹਿ ਰਿਹਾ ਸੀ ਰਣਵੀਰ ਜੀ, ਰਹਿ ਗਏ ਨੇ 1000 1200 ਪੰਜਾਬ ਦੇ ਡੈਪੂਟੇਸ਼ਨ ਕੋਟੇ ਦੇ, ਜਿਹੜਾ ਪਿੱਛੇ ਤੁਸੀਂ ਸੰਘਰਸ਼ ਵੀ ਕਰ ਰਹੇ ਸੀ, ਉਹਨਾਂ ਨੂੰ ਕੀ DA ਮਿਲ ਗਿਆ ਅਪਡੇਟ?
ਲਗਾਤਾਰ ਅਸੀਂ ਧਰਨੇ ਮਾਰੇ ਸਰ।
ਉਹ ਦੂਸਰਾ ਜਿਹੜਾ ਇੱਕ ਕੰਡੀਸ਼ਨ ਲਾਤੀ ਸੀ ਵੀ ਹਰ 5 ਸਾਲਾਂ ਬਾਅਦ ਜਾਂ 7 ਸਾਲਾਂ ਬਾਅਦ ਉਹਨਾਂ ਵਾਪਸ ਜਾਣਾ ਪਊਗਾ, ਉਹ ਕਲੀਅਰ ਹੋ ਗਿਆ?
ਮੈਂ ਤੁਹਾਨੂੰ ਬੜੀ ਵਧੀਆ ਉਹੀ ਤੁਹਾਨੂੰ ਮੈਂ ਗੱਲ ਦੱਸਣ ਲੱਗਿਆ ਸੀ। ਜਦੋਂ ਮੈਂ ਗਵਰਨਰ ਸਾਹਿਬ ਨੂੰ ਮਿਲਿਆ, ਉਹਨਾਂ ਨੂੰ ਦੱਸਿਆ, ਮੈਂ ਕਿਹਾ ਸਰ ਇਹ ਡੈਪੂਟੇਸ਼ਨ ਕਲੋਜ਼, ਡੈਪੂਟੇਸ਼ਨ ਅਲਾਉਂਸ ਦੇ ਕੇ ਇਹ ਸਿਰਫ ਇਹਨਾਂ ਦੀ ਮਨਸ਼ਾ ਇਹ ਹੈ ਵੀ ਇਹਨਾਂ ਤੇ ਟੈਨਿਓਰ ਦਾ ਕਲੋਜ਼ ਲਗਾਈਏ, ਜਦ ਕਿ MHA ਦਾ ਲੈਟਰ ਮੇਰੇ ਕੋਲ ਹੈ। ਹੁਣ MHA ਨੇ ਇਹ ਕਿਹਾ ਵੀ ਤੁਸੀਂ ਡੈਪੂਟੇਸ਼ਨ ਦੀ ਚੰਡੀਗੜ੍ਹ ਵਾਸਤੇ ਕਿਸੇ ਵੀ ਟਰਮਸ ਐਂਡ ਕੰਡੀਸ਼ਨ ਦੇ ਵਿੱਚ ਤੁਸੀਂ ਉਹ ਚੇਂਜ ਨਹੀਂ ਕਰ ਸਕਦੇ ਜਿਹਦੇ ਨਾਲ ਫਾਈਨੈਂਸ਼ੀਅਲ ਇੰਪਲੀਕੇਸ਼ਨਸ ਆਏ। ਤਾਂ ਫਾਈਨੈਂਸ਼ੀਅਲ ਅਗਰ ਡੈਪੂਟੇਸ਼ਨ ਲੈਣਗੇ, ਫਾਈਨੈਂਸ਼ੀਅਲ ਇੰਪਲੀਕੇਸ਼ਨ ਆਣਗੇ। ਪਰ ਇਹਨਾਂ ਨੇ ਪੂਰਾ ਜ਼ੋਰ ਲਗਾਇਆ ਹੋਇਆ ਸੀ ਵੀ ਡੈਪੂਟੇਸ਼ਨ ਅਲਾਉਂਸ ਦੇ ਕੇ ਟੈਨਿਓਰ ਲਗਾਇਆ ਜਾਵੇ। ਇਹ ਅਜੇ ਵੀ ਹੈ, ਇੱਕ ਲੈਟਰ ਨੋਟੀਫਿਕੇਸ਼ਨ ਜਲਦ ਇਸ਼ੂ ਹੋਣੇ ਵਾਲਾ ਹੈ, ਉਹਦੇ ਵਿੱਚ ਇਹਨਾਂ ਨੇ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਕਿਹਾ ਜੀ ਨਹੀਂ, ਪਹਿਲੇ ਤਾਂ ਆਪਸ਼ਨ ਲਓ, ਆਪਸ਼ਨ ਤੋਂ ਬਾਅਦ ਦੇਖਾਂਗੇ। ਫਿਰ ਉਹਨਾਂ ਨੇ ਇਹ ਵੀ ਕਿਹਾ, ਮੈਂ ਵੀ ਗਵਰਨਰ ਸਾਹਿਬ ਨੂੰ ਜਾ ਕੇ ਕਿਹਾ, ਮੈਂ ਕਿਹਾ ਸਰ ਸਾਡੇ ਪੰਜਾਬ ਸਿਵਲ ਸਰਵਿਸ ਰੂਲ ਤੇ ਹਰਿਆਣਾ ਸਿਵਲ ਸਰਵਿਸ ਰੂਲ ਦੇ ਵਿੱਚ ਲਿਖਿਆ ਹੈ ਵੀ you are sending in the Chandigarh for the interest of state, so you are not eligible to get the deputation allowance. ਅਗਰ ਅਸੀਂ ਡੈਪੂਟੇਸ਼ਨ ਅਲਾਉਂਸ ਲੈ ਲੈਂਦੇ ਹਾਂ, ਮੈਂ ਬਹੁਤ ਵੱਡੀ ਗੱਲ ਕਹਿ ਰਿਹਾ ਜੀ, ਅਗਰ ਡੈਪੂਟੇਸ਼ਨ ਅਲਾਉਂਸ ਅਸੀਂ ਲੈ ਲੈਂਦੇ ਹਾਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਕੋਲੋਂ, ਤੇ ਜਦੋਂ LPC ਲੈ ਕੇ ਮੈਂ ਮੇਰੀ ਸਟੇਟ ਦੇ ਵਿੱਚ ਵਾਪਸ ਜਾਵਾਂਗਾ ਤਾਂ ਪੰਜਾਬ ਸਰਕਾਰ ਮੇਰੇ ਖਿਲਾਫ ਕਾਰਵਾਈ ਕਰ ਸਕਦੀ ਹੈ, ਕਿਉਂਕਿ ਮੈਂ ਪੰਜਾਬ ਸਿਵਲ ਸਰਵਿਸ ਰੂਲ ਨੂੰ ਵਾਇਲੇਟ ਕੀਤਾ ਹੈ।
ਹੂੰ ਹੂੰ
ਔਰ ਇਹਨਾਂ ਨੇ ਕੁਝ ਲੋਕਾਂ ਨੇ ਉਹ ਧੱਕੇ ਨਾਲ ਦੇਣਾ ਚਾਹੁੰਦੇ ਆ। ਹੁਣ ਉਹਨੂੰ ਮੈਂ ਬ੍ਰੇਕ ਜਿਹੜਾ ਹੈ ਸਾਡੀ ਸੰਘਰਸ਼ ਕਰਕੇ ਉਹਨੂੰ ਬ੍ਰੇਕ ਆ ਲੱਗੀ ਹੈ, ਅੰਡਰ ਕੰਸੀਡਰੇਸ਼ਨ ਇਹਨਾਂ ਨੇ ਰੱਖ ਲਿਆ, ਫਾਈਨਲ ਡਿਸੀਜਨ ਨਹੀਂ ਲਿਆ ਅਜੇ ਵੀ। ਅਜੇ ਵੀ ਕੋਸ਼ਿਸ਼ ਤੇ ਹੈ ਵੀ ਡੈਪੂਟੇਸ਼ਨ ਅਲਾਉਂਸ ਲਗਾ ਕੇ ਵੀ ਟੈਨਿਓਰ ਲਗਾ ਦਿਓ ਤੇ ਫਿਰ ਕੋਈ ਆਏਗਾ ਨਹੀਂ। ਪੋਸਟਾਂ ਜਦੋਂ 5 ਸਾਲ ਵਾਸਤੇ ਕਿਸੇ ਨੇ ਆਣਾ ਨਹੀਂ ਹੈ, ਪੋਸਟਾਂ ਖਾਲੀ ਜਿਹੜੀਆਂ ਰਹਿ ਜਾਣਗੀਆਂ 1500, ਇਹ ਵੀ ਕੈਪਚਰ ਕਰਕੇ ਤੇ ਕਨਵਰਟ ਅਸੀਂ ਕਰ ਲਾਂਗੇ।
Okay, thank you. So Ranbir ਹੋਣਾਂ ਨੇ ਇੱਕ ਗੱਲ ਕਹੀ ਹੈ ਵੀ ਚੰਡੀਗੜ੍ਹ ਤੇ ਪੰਜਾਬੀਆਂ ਦਾ ਤਾਜ ਹੈ, ਪਰ ਪੰਜਾਬੀਓ ਤੁਹਾਡਾ ਤਾਜ ਜਿਹੜਾ ਹੈ ਲੱਗਦਾ ਖੋਹਿਆ ਜਾ ਰਿਹਾ, ਤਕਰੀਬਨ ਖੋਹ ਲਿਆ। ਤੁਹਾਡੇ ਤਾਜ ਉੱਪਰ ਕੇਂਦਰੀ ਸੇਵਾ ਨਿਯਮ ਮੜ੍ਹ ਦਿੱਤੇ ਨੇ, ਤੁਹਾਡੇ ਤਾਜ ਦੇ ਉੱਪਰ ਅੰਗਰੇਜ਼ੀ ਭਾਸ਼ਾ ਜਕੜ ਦਿੱਤੀ ਹੈ ਔਰ ਤੁਹਾਡੇ ਤਾਜ ਦੇ ਉੱਪਰ ਹੋਰ ਸੂਬਿਆਂ ਦੇ IAS ਅਫਸਰ ਜਿਹੜੇ ਬਿਠਾਤੇ ਨੇ। ਇਸ ਲਈ ਜਾਗੋ ਜੇ ਆਪਣੇ ਤਾਜ ਨੂੰ ਬਚਾਉਣਾ ਤਾਂ।